ਹੁਣ ਮੋੜ ਮੜਾਈਆਂ ਕਰ ਮਿੱਤਰਾ ਵੇ, ਹੁਣ ਮੋੜ ਮੜਾਈਆਂ
ਹਾਕਮਾ, ਓ ਹਾਕਮਾ,
ਟੀਚਰ ਨਾ ਜਾਵੇ ਕਰਨ ਦਾ ਜਿਹੜਾ ਕੁਛ ਕਰਦਾ।
ਆ ਜਾ ਆ ਜਾ ਆ ਜਾ ਓਏ ਆ ਜਾ ਆ ਜਾ।
ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਰ ਰੀਬਨਾਂ ਵਾਲੀ। ਲੈ ਵੀ ਮਿੱਤਰੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਹਾਸੇ ਨਾਲ ਭਰਪੂਰਾ ਵੀਡੀਓ ਪੇਸ਼ਕਸ਼। ਮੇਰਾ ਕੰਮ ਬਣ ਜੇ, ਮੈਂ ਤਾਂ ਮੋਟਰ ਹੀ ਲਵਾ ਦੂੰਗਾ ਰੋਜ਼ ਰੋਜ਼ ਨਾਲ। ਬਸ ਹੇ ਸੂਰਜ ਦੇਵਤੇ, ਮੇਰਾ ਕੰਮ ਬਣ ਜੇ।
ਓ ਬੋਇਆ ਮੇਰਾ ਛਾਲ ਕੜਾ ਕੰਧ ਦੀਆਂ ਨਿਉਆਂ 'ਚ ਜਾ ਵੜਿਆ ਪਾਣੀ।
ਅੱਜ ਮੈਨੂੰ ਸਾਕ ਵਾਲਾ ਪੁੱਠਾ ਨਾ ਮੁੜ ਜੇ ਦੇਖ ਕੇ,
ਓ ਬੋਇਆ
ਵਿਚੋਲਾ ਜੇ ਪੁੱਠਾ ਨਾ ਮੁੜੇ, ਵਿਚੋਲਾ ਮੇਰੀ ਬਾਹ ਫੜ ਲੇ, ਮੈਂ ਕਹਾ ਮੇਰੀ ਬਹੂ ਦੀ ਬਾਹ ਫੜ ਲਾਂ।
ਤੇੜਾ ਫੜ ਗਈ ਕੰਧ ਤੇਰੀ ਬਾਂਹ, ਪਹਿਲਾਂ ਮੈਂ ਮਰੋੜਦਾ, ਵਿਚੋਲਾ ਤਾਂ ਮਗਰੋਂ ਫੜ। ਛੱਡ ਨੂੰ ਕੀ ਕਰਦੇ ਸਾਲਾ, ਚਾਰੀ ਕੰਧ 'ਚ ਛਿੱਲ ਬਾਗੀ।
ਜ- ਜਿੰਦਲ ਨੇ ਦੱਸਿਆ ਸੀ, ਉਹ ਕਹਿੰਦਾ
ਬੋਲਾ ਵਾਂਗੂ ਸਿੱਟੀ ਜਾਊ ਪਾਣੀ ਉਰੇ।
ਕਹਿੰਦਾ ਸੂਰਜ ਨੂੰ ਪਾਣੀ ਪਾ ਦੇ, ਬਹੂ ਆਜੂ।
ਸੂਰਜ ਹੇਠ ਆ ਗਿਆ, ਸੂਰਜ ਦਾ ਉਹ ਪਿਆ ਮੇਰਾ ਸਾਲਾ ਤਾਂ।
ਹੋਰ ਫਿਰ ਪਾਣੀ ਦਾ ਪਾਉਣਾ।
ਚੱਲ ਥੱਲੇ ਹੁਣ ਪਵਾ ਦੂੰ ਨੇਕੜੂ ਤੈਨੂੰ, ਚੱਲ ਥੱਲੇ।
ਵਿਚੋਲਾ ਆ।
ਕਿਹੜਾ ਵਿਚੋਲਾ?
ਮੇਰੀ ਬਹੂ ਨੂੰ ਦੇਖਣ ਗਿਆ ਸੀ ਜਿਹੜਾ।
ਸਾਲਿਆ ਰੋਜ਼ ਹੀ ਵਿਚੋਲਾ ਕੀ ਉਰੇ ਕੜੀ ਲੈਣ ਆਊ?
ਮੈਨੂੰ ਪਾਣੀ ਪਾ ਲੈ ਥੋੜਾ ਜਿਹਾ ਰਹਿ ਗਿਆ, ਆਦ ਵਿਚਾਲਾ ਜਿਹਾ ਹੋ ਗਿਆ,
ਚੱਲ ਥੱਲੇ, ਮੈਂ ਲੈ ਆਉਂਦਾ ਪਾਣੀ। ਮੈਂ ਤੇਰੇ ਤਿੰਨ ਮਾਰੂ ਮੁੱਕੀਆਂ, ਤੂੰ ਜਾਣਾ ਕਿ ਨਹੀਂ ਥੱਲੇ? ਮੈਂ ਭਾਈ ਬੰਦੀ ਵਰਤੀ ਜਾਣਾ।
ਆਦ ਵਿਚਾਲਾ ਹੋ ਗਿਆ। ਚੰਗਾ ਚੰਗਾ ਚੱਲ, ਚੰਗਾ ਚੱਲ, ਚੰਗਾ ਚੱਲ।
ਚੱਲ ਥੱਲੇ, ਥੱਲੇ ਚੱਲ ਹੁਣ ਭਾਈ ਤੂੰ ਪਾਣੀ ਚੰਗਾ ਉਰੇ। ਤੈਨੂੰ ਮੈਂ ਛੁੜਕੂ, ਜਲੂਸ ਕੱਢ ਰੱਖਿਆ।
ਆਦ ਵਿਚਾਲਾ ਜਿਹਾ ਹੋ ਗਿਆ ਆ ਪਾਣੀ ਦਾ।
ਕਾਹਦਾ ਆਪ ਵਿਚਾਰਾ ਹੋ ਗਿਆ? ਚੱਲ ਥੱਲੇ, ਪੂਰਾ ਕਰਦਾ ਮੈਂ। ਚੱਲ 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 ਥੱਲੇ। ਅੱਛਾ ਕੜਾ ਜੱਦਣ ਸੁੱਤੇ ਪਿਆ ਤੇ ਸੱਤ ਡੀਪੀ ਨਾ ਪੱਕੀ ਇਹ ਉਦੋਂ ਹਟੇਗਾ ਤੂੰ ਤਾਂ ਪਾਣੀ ਚੜਨ, ਉਹਨਾਂ ਚਿਰ ਨਹੀਂ ਹਟਦਾ। ਇਹ ਸਾਲੇ ਪੱਕਾ ਲੈਂਟਰ ਚੋਣ ਲਾਤਾ ਓਏ, ਪੱਕਾ ਲੈਂਟਰ ਸੀ ਮੜੀ ਨਹੀਂ ਲਾਉਂਦਾ ਹੈਗਾ ਪਿੰਡੇ ਦੀ।
ਐ ਵਿਚੋਲਾ ਠੀਕ ਠੀਕ ਠੀਕ
ਤਾਹਾਂ ਚੜ ਜੂ ਪਾਣੀ ਕਰਨ ਦੇਣਾ, ਚੜ ਜੂ ਤਾਹਾਂ ਪਾਣੀ ਦੇਣਾ।
ਉਹ ਬੇਟਾ ਬੇਟਾ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਬੇਟਾ।
ਓਹੋ ਉਹ ਛੱਡ ਬੋਲਿਆ, ਉਹ ਛੱਡ। ਓਏ ਹਾਕਮਾ ਬੋਚ ਕੇ ਨਿਕਲ ਜਾ, ਬੋਚ ਕੇ ਜੇ ਨਿਕਲਿਆ।
ਪਹਿਲਾਂ ਦੱਸ, ਬਹੂ ਬਹੂ ਮਿਲੀ ਮੇਰੀ ਬਹੂ ਮਿਲੀ?
ਬਹੂ ਮੈਂ ਦੱਸ ਸਾਰੀ ਗੱਲ ਡੋਲਾ, ਮੈਂ ਦਿੰਨਾ ਬਾਹਾ ਤੈਨੂੰ।
ਮੈਂ ਦਿੰਦਾ ਕੋਈ ਕੋਈ ਗੱਲ ਕੋਈ ਗੱਲ ਨਹੀਂ ਭਰਾ, ਕੋਈ ਗੱਲ ਨਹੀਂ, ਕੋਈ ਨਹੀਂ।
ਇੱਧਰ ਆ ਜਾ ਓਏ ਹਾਕਮਾ, ਕੋਈ ਨਾ, ਇਹਨੂੰ ਤੇਰਾ ਪਤਾ ਹੀ ਆ ਇਹਨੂੰ ਹੈ।
ਠੀਕ ਹੈ। ਹੋਰ ਹੋਰ ਵੀਰ ਜੀ ਠੀਕ ਹੋ? ਠੀਕ ਹੋ ਵੀਰ ਜੀ ਤੁਸੀਂ?
ਠੀਕ ਵੀ ਕਿਹੜਾ ਬਸ ਯਾਰ, ਪੁੱਛਣਾ ਦਾ ਬੇੜਾ ਪੂਰਾ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਬੱਚਾ ਕੋਈ ਗੱਲ ਨਹੀਂ, ਛੋਟਾ ਨਿਆਣਾ ਗਾ।
ਆ ਜਾ, ਤੈਨੂੰ ਪਤਾ ਹੀ ਆ ਇਹਦਾ ਬਸ।
ਹਾਂ ਹਾਂ, ਆ ਜਾ, ਕੋਈ ਨਾ, ਆ ਜਾ, ਆ ਜਾ ਪੁੱਤ।
ਆ ਅੰਦਰ ਆ ਬਸ, ਇਹਨੂੰ ਬਹੂ ਨਾ ਬਿਠਾ ਦੇ ਮੇਰਾ, ਫਿਰ ਨਾ ਬਿਠਾ ਦੇ ਮੇਰਾ, ਫਿਰ ਅੜਦੇ ਹੀ ਨਹੀਂ ਹੁੰਦਾ ਫਿਰ ਕਿ ਗੱਲ ਦੇ ਪੈ ਜੂ ਗੱਲ।
ਪਹਿਲਾਂ ਮੇਰੀ ਬਹੂ ਦਾ ਸੁਨੇਹਾ ਦੇ ਦੇ। ਅੱਛਾ ਚਲੋ ਕੋ- ਕੋਈ ਨਾ ਕੋਈ ਨਾ ਭਰਾ ਜੀ, ਭਰਾ ਕੋਈ ਨਾ ਪੁੱਤ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਗੱਲ ਨੀ।
ਕਾਹਨੂੰ ਹਾਕਮਾ, ਸਮਝਦੀ ਨਹੀਂ ਗੱਲ, ਸਮਝਦੀ ਨਹੀਂ ਗੱਲ।
ਭਰਾ ਜੀ ਗੱਲ ਕਿਉਂ ਕੀ ਗੱਲ ਤਾਂ ਦੱਸੋ ਤੁਸੀਂ।
ਗੱਲ ਕੀ ਯਾਰ, ਦਲ ਦਲ ਪਾਣੀ ਡਿੱਗਦਾ, ਸਰੀਏ ਦਿਸਣ ਲਾਤੇ ਸੱਤ ਦੇ। ਇਹਨੂੰ ਕਿਸੇ ਨੇ ਬੋਲੇ ਨੂੰ ਕਹਿਤਾ, ਕਹਿੰਦਾ ਤਹਾਂ ਸੂਰਜ ਨੂੰ ਪਾਣੀ ਦਿਆ ਕਰ, ਅੱਗੇ ਵਿਆਹ ਛੇਤੀ ਹੋ ਜੂ।
ਟੈਂਕੀ ਪੁੱਟ ਗਈ ਆਪਣੀ। ਚਲ ਤਾਇਆ ਆ ਗਿਆ, ਕੋਈ ਗੱਲ
ਇਹਨੀ ਕਿਹਦੀ ਸੁਣਿਆ ਆ? ਇਹ ਤਾਏ ਮਗਰ ਬਣ ਜਾ, ਤਾਏ ਮਗਰ ਬਣ ਜਾ ਬੜਾ ਬੋਲਾ। ਚੱਲ ਹਾਕਮ ਅੰਦਰ ਲੈ ਕੇ ਚੱਲ ਇਹਨੂੰ ਬੋਚ ਕੇ ਅੰਦਰ ਲੈ ਕੇ, ਮੈਂ ਬਾਹਰ ਝੰਮ ਕੇ ਆਉਣਾ।
ਆ ਆ ਜਾ, ਆ ਜਾ ਪੁੱਤ, ਆ ਜਾ ਕੋਈ। ਹਾਂ ਹਾਂ, ਆ ਜਾ ਪੁੱਤ, ਕੋਈ ਨਾ।
ਲੈ ਜਾ ਲੈ ਜਾ ਇਹਨੂੰ ਬੋਚ ਕੇ ਜੇ।
ਇਹ ਮੈਂ ਲਾਉ ਥੱਲੇ ਦੀ।
ਐਂ ਕਿਉਂ ਕਰਦਾ ਤੂੰ? ਕੀ ਗੱਲ ਹੋ ਗਈ?
ਬਾ- ਕਿਸੇ ਨੇ ਕਿਹਾ, ਕਹਿੰਦੇ ਪਾਣੀ ਪਾਇਆ ਕਰ ਕੋਠੇ, ਤੇਰੀ ਬਹੂ ਛੇਤੀ ਆ ਜਾਊਗੀ।
ਚਲੋ ਕੋਈ ਨਾ ਪੁੱਤ, ਆ ਹੁੰਦੀ ਆ, ਚਲੋ ਆਸ ਆਸ ਹੁੰਦੀ ਆ ਜਵਾਕ।
ਚਲੋ ਚਲੋ ਚਲੋ, ਅੰਦਰ ਲੈ ਆ ਕਮਨ, ਅੰਦਰ ਲੈ ਚੱਲ, ਪਾਣੀ ਤਾਂ
ਆ ਆ ਆ ਆ ਬੇਟਾ, ਆ।
ਮੈਂ ਤਾਂ ਬਾਹਰੇ ਬੈਠ,
ਨਹੀਂ ਲਿਆਉਣਾ ਮੈਂ।
ਕੋਈ ਗੱਲ ਨਹੀਂ ਪੁੱਤ, ਆ ਜਾ।
ਚੱਲ ਚੱਲ,
ਇਹ ਕੁੱਟਦਾ ਮੈਨੂੰ।
ਨਹੀਂ, ਆ ਜਾ ਪੁੱਤ, ਆਸ ਹੁੰਦੀ ਆ, ਮੈਨੂੰ ਪਤਾ, ਕੋਈ ਗੱਲ ਨਹੀਂ।
ਹੋਰ ਫੁੱਲ ਪਾਵਾਂ ਇਹਦੇ ਮੈਂ, ਫੁੱਲ ਪਾਵਾਂ ਹੋਰ। ਹੋ ਇੱਕ ਤਾਂ ਬੱਟ ਬਾਹਲਾ ਹਾਕਮਾ, ਇੱਕ ਇਹਨੂੰ ਤੜਕੀ ਮਾਂਗਰ ਮੂਹਰੇ ਫਿਰਨ ਲੱਗ।
ਚਲੋ ਕੋਈ ਨਾ, ਕੋਈ ਨਾ, ਕੋਈ ਬਾਤ ਨਹੀਂ। ਹਾਂ ਹਾਂ। ਓਹੋ ਪੱਖਾ।
ਓਏ ਗਾਹਾਂ ਕਿੱਧਰ ਇਹਨੂੰ ਪੇਟੀਆਂ 'ਚ ਵੜੇਗਾ? ਹਟ ਜਾ, ਬਹਿ ਜਾ ਉਰੇ, ਬਹਿ ਜਾ, ਬਹਿ ਜਾ ਹਾਕਮਾ, ਬਹਿ ਜਾ, ਬਹਿ ਜਾ।
ਮੈਂ ਢੋਲਾ ਢੋਲਾਂ ਕੋਲੇ ਬਹਿ ਕੇ ਗੱਲਾਂ ਕਰਾਂਗੇ।
ਆਹ ਮੌਲਾ ਹੈ।
ਚਲੋ ਕੋਈ ਨਾ
ਹਾਏ ਹਾਏ, ਉਰੀ ਬੈਠਣ ਦੇ ਦੇ ਲਵੀ। ਇੱਧਰ ਹੋ।
ਪੁੱਤ, ਸਿਆਣਾ ਹੋ, ਇੰਨੀ ਚੌੜ ਨਹੀਂ ਕਰਦੇ ਹੁੰਦੇ।
ਮੇਰੀ ਬਹੂ ਮਿਲ ਗਈ?
ਪੁੱਤ ਮਿਲ ਜੂ, ਕੋਈ ਗੱਲ ਨਹੀਂ, ਮਿਲ ਜੂ।
ਮਿਲ ਗਈ ਤੇਰੀ ਬਹੂ, ਇਹ ਝੋਲੇ 'ਚ ਪਾ ਲਿਆ ਆਉਂਦਾ ਹੋਇਆ ਕੱਢ ਦਿਆਂ।
ਹਾਂ ਹਾਂ, ਕੋਈ ਗੱਲ ਨਹੀਂ ਪੁੱਤ, ਹਾਂ ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ। ਹਾਂ
ਹੋਰ ਹਾਕਮਾ, ਪਰਿਵਾਰ ਠੀਕ ਤੀ?
ਹਾਂ, ਹਾਂਜੀ ਹਾਂਜੀ, ਵਧੀਆ।
ਜਾਂ ਤੂੰ ਐ ਕਰ ਓਏ, ਜਾਂ ਚਾਹ ਬਣਾ ਜਾਂ ਬਾਜਾ ਵਧੀਆ ਜੀ, ਤੈਨੂੰ ਵਧੀਆ ਬਣਾਉਣੀ ਹੁੰਦੀ ਆ।
ਹਾਂ।
ਜਾ ਭੱਗ ਜਾ ਕੜਾ।
ਓਹੋ
ਉਹ ਦੇਖ ਲਾ, ਇਹ ਮਾਰਦਾ ਛਿੱਕਾਂ ਹਾਕਮਾ। ਜਾ ਭੱਜ ਜਾ,
ਜਾ ਪੁੱਤ, ਆਖੇ ਲੱਗੀਦਾ ਹੁੰਦਾ। ਕੀ ਕਹਿੰਦਾ ਤੇਰਾ ਪਾਪਾ? ਪੁੱਛ ਪੁੱਛ ਪੁੱਛ, ਚੱਲ ਚੱਲ ਚੱਲ।
ਜੇ ਤੇਰੇ ਮੈਂ ਜਬਾੜੇ ਤੇ ਮੁੱਕੀ ਮਾਰੀ ਸਾਰੀ ਉਮਰ ਤੈਨੂੰ ਛਿੱਕ ਨਹੀਂ ਆਉਂਦੀ। ਮੂੰਹ ਚ ਲਿਆ ਕਰ, ਮੂੰਹ ਚ ਲਿਆ ਕਰ।
ਚਲੋ ਖੋ- ਕੋਈ ਨਾ, ਕੋਈ ਨਾ।
ਜਾ ਐ ਕਰ, ਜਾ ਭੱਜ ਜਾ, ਤੈਨੂੰ ਚਾਹ ਵਧੀਆ ਬਣਾਉਣੀ ਆਉਂਦੀ ਆ, ਜਾ ਭੱਜ ਜਾ, ਚਾਹ ਬਣਾ।
ਹਾਂ, ਜੇ ਕਿਹੜੀ ਮਰਜ਼ੀ ਲਿਆ ਪੁੱਤ,
ਗੁ- ਗੁੜ ਵਾਲੀ ਪੀਓਗੇ?
ਗੁੜ ਨਾ ਬਾਲਾ ਪਾ ਦੀ।
ਕੋਈ ਗੱਲ ਨੀ, ਕੋਈ ਗੱਲ ਨਹੀਂ ਬੇਟਾ, ਕੋਈ ਗੱਲ ਨਹੀਂ।
ਤਾਜ਼ਾ ਤਾਜ਼ਾ ਕਲਾਰ ਦੇ ਗੁੜ ਦੀ ਚਾਹ।
ਹਾਂ ਹਾਂ, ਕੋਈ ਗੱਲ ਨਹੀਂ ਬੇਟਾ, ਹਾਂ ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੇਟਾ।
ਜਾ ਭੱਜ ਜਾ, ਖੜਾ ਹੋ ਤੇ ਗੜਾੜਾ ਕਰਦੇ।
ਓਹੋ,
ਓਹੋ, ਇਹ ਤਾਂ ਸੂਲੀ ਟੰਕਤਾ ਮੈਂ ਹਾਕਮਾ।
ਪੁੱਛੋ ਨਾ ਜੀ, ਬਸ ਔਖਾ ਹੋ ਗਿਆ ਕੰਮ।
ਕਾਹਦਾ ਮੁੰਡਾ ਯਾਰ, ਬਸ ਹੱਥ ਖੜੇ ਹੋਏ ਪਏ ਨੇ।
ਉਹੀ ਗੱਲ ਆ, ਤੁਹਾਨੂੰ ਮੈਂ ਗੱਲ ਦੱਸਦਾ ਸੀ, ਔਖਾ ਹੋ ਗਿਆ ਕੰਮ ਤੇ ਪਾਰਟੀ ਜਵਾਬ ਦੇ ਗਈ ਆ।
ਹੂੰ ਓਏ ਐ ਕਿਵੇਂ ਜਵਾਬ ਦੇ ਗਏ? ਖੜਾ ਲਾਂਦਾ ਉਹਨਾਂ ਨੂੰ, ਮੜਾ ਮੋਟਾ ਲੱਲਾ ਕੱਖਾ ਮਾਰਦਾ ਯਾਰ।
ਓਹੋ ਸ਼ੇਰਾ ਵੀਰ ਜੀ, ਮੈਂ ਤਾਂ ਬਹੁਤ ਪਰਦੇ ਢੱਕੇ ਇਹਨਾਂ ਦੇ, ਮੈਂ ਤਾਂ ਬਹੁਤ ਕੁਛ ਆਪਦੇ ਕੋਲੋਂ ਵੀ ਬਣਾ ਕੇ ਕਿਹਾ ਉਹ, ਪਰ ਨਾ ਕੋਈ ਵੀਡੀਓ ਵਾਲੀ ਉਹ ਕਹਿੰਦੀ ਸੀ, ਉਹ ਇਹਦੀ ਕਿਸੇ ਮੇਲੇ ਦੀ ਵੀਡੀਓ ਵਾਲੀ, ਉਹ ਮਤਲਬ ਵੀ ਸਾਰਿਆਂ ਦੇ ਫੋਨਾਂ ਤੇ ਆ ਗਈ ਸੀਗੀ ਤੇ ਉਹਦੇ ਕਰਕੇ ਜਲੂਸ ਜਿਹਾ ਬਾਹਲਾ ਨਿਕਲ ਗਿਆ। ਉਹ ਕਹਿੰਦੇ ਵੀ ਮੁੰਡਾ ਤਾਂ ਜ਼ਿਆਦੇ ਕਮਲਾ ਗਾ ਤੇ ਵੀ ਤੁਸੀਂ ਕੁਝ ਹੋਰ ਦੱਸਦੇ ਸੀਗੇ, ਮੁੰਡਾ ਕੁਝ ਹੋਰ ਨਿਕਲ ਗਿਆ।
ਹੂੰ
ਉਹ ਗੁੱਸਾ ਨਾ ਕਰਿਓ, ਦੇਖ ਗੱਲ ਆ ਇੱਕ।
ਮੈਂ ਤਾਂ ਕਾਹਦਾ ਗੁੱਸਾ ਕਰਨਾ, ਮੈਂ ਜੰਮਿਆ ਮੈਨੂੰ ਪਤਾ, ਮੈਂ ਕਦੋਂ ਸਹੀ ਕਹਿਣਾ ਇਹਨੂੰ।
ਹਾਂ
ਉਹ ਤਾਂ ਤੂੰ ਮੂਵੀ ਦੀ ਗੱਲ ਕਰਦਾ ਫਿਰ।
ਤੇ ਹਾਂ, ਉਹੀ ਮੂਵੀ। ਹਾਂ।
ਉਹ ਆਹੋ, ਉਸੇ ਦੀ ਪਵਾੜੇ ਪਵਾਏ ਹੋਏ ਨੇ। ਉਹਦਾ ਸਮਝ ਲੈ ਸਾਰੇ ਸੂਬਿਆਂ 'ਚ ਬਾਕੀ ਮੂਵੀ, ਮੈਨੂੰ ਵੀ ਕਈ ਬੰਦਿਆਂ ਨੇ ਕਹਿਤਾ, ਇਹਨੂੰ ਵੀ ਫੋਨ ਫਾਨ ਆਉਂਦੇ ਨੇ।
ਅੱਛਾ ਜੀ,
ਤੂੰ ਇੱਕ ਗੱਲ ਹੋਰ ਦੇਖ ਲੈ, ਇਹ ਬੌਲਾ ਇਹਨੂੰ ਕੋਈ ਪਿੰਡ 'ਚ ਪੁੱਛਦਾ ਨਹੀਂ, ਬਾਹਰਲੇ ਦੇਸੋਂ ਇਹਨੂੰ ਫੋਨ ਆਉਂਦੇ ਨੇ, ਹਾਂ ਕਿ ਤੇਰੀ ਮੂਵੀ ਆ, ਉਹ ਮੂਵੀ ਬਣੀ ਆਏ ਭਾਈ।
ਅੱਛਾ ਜੀ, ਲੈ ਨਹੀਂ ਮਤਲਬ ਹਾਂ, ਮੈਨੂੰ ਉਹੀ ਦੱਸੋ ਨਾ, ਮੈਨੂੰ ਮਤਲਬ ਉਹਨਾਂ ਨੇ ਦੱਸਿਆ ਸਿਰਫ ਕੱਲਾ, ਮੈਂ ਮੂਵੀ ਦੇਖੀ ਨਹੀਂ ਹੈਗੀ।
ਮੈਂ ਦੱਸਦਾ ਤੈਨੂੰ ਮੂਵੀ ਕਿਵੇਂ ਬਣੀ। ਕਾਹਨੂੰ ਇਹ ਬਾਗਿਆ ਲਾਈ ਲੱਗਾ ਥੋੜਾ ਜਿਹਾ ਹੈ, ਇਹਦਾ ਟੈਂਪੂ 'ਚ ਚੜ ਕੇ ਜੋਗੀ ਵੀ ਨਹੀਂ ਵੱਜਿਆ।
ਓਕੇ, ਠੀਕ ਹੈ।
ਉੱਥੇ ਬਾਬੇ ਹਰੀਦਾਸ ਦੀ ਸਮਾਧ ਹੈ ਜਿਹੜੀ ਹੈ, ਉੱਥੇ ਦਾਰੂ ਦੂਰੂ ਚੜਦੇ ਆ ਸਮਝ, ਇਹਦਾ ਉੱਥੇ ਡੱਕ ਲਿਆ, ਉੱਥੇ ਦੀ ਮੂਵੀ ਮਾਵੀ ਬਣ ਗਈ ਸਮਝ, ਨੇਟਾਂ ਨੁਟਾਂ ਦੇ ਚਾੜਤੀ ਪਈ ਲੋਕਾਂ ਨੇ।
ਹਾਂਜੀ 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 ਹਾਂਜੀ। ਅਬ ਹਾਂ, ਉੱਥੇ ਚੜਦੀ ਏਦਾਂ। ਓਹੋ, ਬਸ ਉਹੀ ਗੱਲ ਹੋਈ ਆ ਨਾ।
ਇਹ ਉੱਥੇ ਨੇ ਕੀ ਜਲੂਸ ਕੱਢਿਆ, ਇੱਧਰ ਸੁੱਟ ਲਿਆ ਕਰੇ, ਇੱਧਰ ਸੁੱਟ ਲਿਆ ਕਰੇ, ਇਹ ਤਾਂ ਬੌਲਿਆਂ ਵਾਂਗੂ ਭੱਜੀ ਫਿਰੀ ਗਿਆ।
ਲੈ
ਹੋਰ ਉਹ ਗਾਉਣ ਜਿਹੜੇ ਹੁੰਦੇ ਨੇ ਜਿਹੜੇ ਮਾਈਕ ਖੋਲਿਆ ਉਹਨਾਂ ਦਾ, ਉੱਥੇ ਤਾਂ ਬਹੁਤ ਜਲੂਸ ਕੱਢਿਆ ਨੇ, ਤਾਂ ਮਗਰੋਂ ਦੱਸਦੇ ਨੇ ਪਿੰਡ ਵਾਲੇ, ਮਸਾਂ ਲਿਆਏ ਨੇ ਇਹਨੂੰ ਕੁੱਟ ਕੇ ਮਗਰੋਂ ਟੈਂਪੂ 'ਚ ਪਾ ਕੇ।
ਹਾਂ, ਅੱਛਾ, ਉਹ ਉਹੀ ਗੱਲ ਕਰਦਾ ਸੀ ਨਾ ਜੀ, ਮੈਂ ਤਾਂ ਮੈਂ ਤਾਂ ਬਹੁਤ ਉਹਲੇ ਰੱਖੇ ਹੱਦੋਂ ਵੱਧ। ਮੈਨੂੰ ਤਾਂ ਹਾਂਜੀ ਹਾਂਜੀ, ਮੈਨੂੰ ਤਾਂ ਐ ਸੀ ਮਹਾ ਜੇ ਕੰਮ ਬਣ ਜੇ, ਜੇ ਕੰਮ ਬਣ ਜੇ, ਮੈਂ ਚਲ ਮੋਟਰ ਮੋਟਰਸਾਈਕਲ ਲੈ ਆਵਾਂਗੇ ਨਵਾਂ ਕੋਈ।
ਚੱਲ ਤੇ ਤਾਂ ਬਥੇਰਾ ਕਰਿਆ ਕਿ ਨਹੀਂ ਜਿੰਨਾ ਹੁੰਦਾ ਹੈ।
ਚਲੋ ਹੁੰਦੇ ਆ ਲਾਲਚ ਹਨਾ ਕੰਮ ਦੀ।
ਹੁੰਦਾ ਹੀ ਆ ਸਭ ਨੂੰ ਭਾਈ, ਹਰੇਕ ਆਪਦੇ ਢਿੱਡ ਨੂੰ ਹੀ ਫਿਰਦਾ।
ਹਾਂ ਹਾਂ, ਬਸ
ਤੈਨੂੰ ਵੀ ਕਚੈਨ ਆਉਂਦੀ ਹੋਣਾ ਜਦੋਂ ਉਹਨਾਂ ਨੇ ਗੱਲ ਜੀ ਦੱਸੀ।
ਨਹੀਂ ਫਿਰ ਐ ਤਾਂ ਚਲੋ ਆਪਾਂ ਤਾਂ ਮੋਟੇ ਬੇਸ਼ਰਮ ਹੋਏ ਪਿਆ ਹੁਣ, ਆਪਾਂ ਤਾਂ ਮੁੱਕਰ ਗਏ ਫਿਰ ਨਾਲ ਦੀ ਨਾਲ।
ਇਹ ਵੀ ਤੁਹਾਡਾ ਦਾ ਪਰ ਕੰਮ ਆ। ਮੈਨੂੰ ਹੁਣ ਐ ਦੱਸ ਮੁੱਕਦੀ ਗੱਲ ਵੀ ਕਿਸੇ ਪਾਸਿਓਂ ਪੈਂਦਾ ਹੱਥ, ਬਣੂ ਕੰਮ ਆਪਣਾ?
ਹਾਂਜੀ ਹਾਂਜੀ, ਦੇਖੋ ਫਿਲਹਾਲ ਤਾਂ ਕਿਸੇ ਪਾਸਿਓਂ ਕੋਈ ਹੱਥ ਨਹੀਂ ਪੈਣਾ ਇਹਦਾ, ਕਿਉਂਕਿ ਲੋਕ ਹੁਸ਼ਿਆਰ ਬਹੁਤ ਹੋਏ ਪਏ ਨੇ, ਪਤਾ ਕਰ ਲੈਂਦਾ ਅਗਲਾ।
ਪੈਣਾ ਨਹੀਂ, ਦੁਨੀਆ ਭਾਈ ਬਹੁਤ ਹੁਸ਼ਿਆਰ ਹੈ।
ਹਾਂ, ਤੇ ਦੂਸਰਾ ਮੂਵੀ ਦਾ ਚੱਕਰ ਪਿਆਗਾ।
ਮੂੰਹ ਵੀ ਨਹੀਂ ਬਸ ਯਾਰ ਕਾਹਨੂੰ ਕਹਿਣਾ, ਖਤਮ ਕਰਿਆ ਪਿਆ ਕੰਮ।
ਹਾਂ, ਤੇ ਇੱਕ ਹੋਰ ਆ ਭਰਾ ਜੀ ਗੱਲ, ਤੇ ਚਲੋ ਮੈਂ ਤੁਹਾਨੂੰ ਇੱਕ ਵਾਰ ਦੱਸ ਦੇਣਾ ਹਨਾ, ਬਾਕੀ ਤੁਸੀਂ ਆਪਦੀ ਮਰਜ਼ੀ ਕਰਨੀ ਆ।
ਹਾਂ ਹਾਂ ਨਾ ਹੱਕ ਬਣਦਾ।
ਹਾਂ, ਇੱਕ ਅੱਜ ਸਵਾ ਕੁ ਚਾਰ ਦਾ ਟਾਈਮ ਦਿੱਤਾ ਹੋਇਆ ਥਾਣੇ ਵਾਲਿਆਂ ਨੇ, ਇੱਕ ਅੱਜ ਉੱਥੇ ਉਹ ਸਾਖ ਮਈ ਕਰਾਇਆ ਹੋਇਆ ਸੀ, ਚਲੋ ਨਹੀਂ ਬਣੀ ਉਹ ਵੱਖਰੀ ਗੱਲ ਹੈਗੀ, ਅੱਜ ਉਹਨਾਂ ਦਾ ਨਿਬੜ ਜੂਗਾ, ਮਤਲਬ ਵੀ ਕਾਗਜ਼ੀ ਕਾਰਵਾਈ ਸਾਰੀ ਹੋ ਜੂਗੀ।
ਹੂੰ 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 ਆਹੋ ਆਹੋ ਚਲੋ ਅੱਛਾ।
ਹਾਂ, ਤੇ ਅਸੀਂ ਪਰਸੋਂ ਨੂੰ ਸਮਾਨ ਚੱਕਣਾਗਾ, ਜੇ ਫਿਰ ਕਹੋ ਮੈਂ ਉੱਧਰ ਗੱਲ ਕਰਾਂ ਵੀ ਆਪਾਂ ਸਮਾਨ।
ਹੂੰ ਉਧਰ ਹੋਰ ਆ ਗੱਲ। ਚੱਲ ਸਮਾਨ ਤਾਂ ਤੇਰੀ ਗੱਲ ਠੀਕ ਆ, ਅਗਲੇ ਦੀ ਨਹੀਂ ਨਹੀਂ ਵੀ ਭਾਈ ਹੈ ਗਾਹਾਂ ਚੱਲ ਸੰਜੋਗਾਂ ਦੀ ਹੁੰਦੀ ਆ, ਬਾਕੀ ਕਿੱਥੇ ਦਾਣਾ ਪਾਣੀ ਹੁੰਦਾ।
ਹਾਂਜੀ, ਹਾਂ ਹਾਂ, ਚਲੋ ਬਸ, ਹਾਂ। ਹਾਂ ਹਾਂਜੀ,
ਮੈਂ ਤੈਨੂੰ ਐਂ ਕਹਿਣਾ, ਲਟਕੀ ਕਿਵੇਂ ਆ ਉਹ?
ਲੜਕੀ ਤਾਂ ਐ ਹੈਗੀ, ਮੈਂ ਦੇਖੋ ਤੁਹਾਨੂੰ ਗੱਲ ਇੱਕ ਸਪਸ਼ਟ ਕਰ ਦੇਣਾ ਹਨਾ, ਕੱਲ ਨੂੰ ਫਿਰ ਗੱਲ ਦੇਣੀ ਪੈ ਜਾਂਦੀ ਆ।
ਹੂੰ ਤੈਨੂੰ ਇਹਦਾ ਵੀ ਪਤੀ ਐ, ਇਹਦੇ ਹਿਸਾਬ ਜੇ ਨਾ ਦੱਸ ਦੇ।
ਹਾਂ ਹਾਂ, ਵੀ ਕੁੜੀ ਥੋੜੀ ਜਿਹੀ ਇਹਦੇ ਨੂੰ ਦੰਦਾ ਹਿਲਦਾ ਜ਼ਿਆਦੇ।
ਆਦੇ ਆ।
ਹਾਂ, ਮੇਰੀ ਗੱਲ ਸੁਣ ਲਓ।
ਹਾਂ
ਤੇ ਸਮਾਨ ਸਾਰਾ ਪੇਟੀ ਵਿੱਚ ਬਿਸਤਰੇ, ਪਿੱਤਲ ਦੇ ਭਾਂਡੇ, ਅਲਮਾਰੀ ਆ, ਹਾਂ ਅਲਮਾਰੀ ਆ, ਪੀੜੇ ਸੈੱਟ ਤੋਂ ਮਤਲਬ ਸੋਫੇ ਤਿਆਰ ਕਰੇ ਹੋਏ ਨੇ ਸਾਰੇ, ਸਮਾਨ ਸਾਰਾ ਨਵਾਂ।
ਹੂੰ ਹੂੰ ਉਹ ਬਿਸਤਰੇ ਤੇ ਵੀ ਬੀਬੀ ਵਾਲੀ ਖਰਾਬ ਹੋਈ ਜਾਂਦੇ ਨੇ ਪਏ, ਕੀ ਕਰਾਉਣਾ? ਮੈਂ ਤਾਂ ਤੈਨੂੰ ਐਂ ਕਹਿਣਾ ਹਾਕਮਾ, ਸਮਾਨ ਸੱਪੇ ਤੋਂ ਆਪਾਂ ਕੀ ਕਰਾਉਣਾ, ਬਥੇਰਾ ਕੁਛ ਆਪਣੇ ਕੋਲੇ, ਉਹ ਚਬਾਰਾ ਟੱਕਿਆ ਪਿਆ।
ਹਾਂਜੀ, ਚਲੋ ਆਇਆਂਗਾ ਵੀ ਹੁਣ ਸਾਰਾ ਕੁਝ ਨਾਲ ਹੀ ਆ ਜਾਊਗਾ।
ਅੱਛਾ
ਤੇ ਗੱਲ ਇਹ ਹੈ ਵੀ ਤੁਸੀਂ ਕੱਲ ਨੂੰ ਮੈਨੂੰ ਲਾਂਭਾ ਨਾ ਦਿਓ ਵੀ ਜਾਂ ਤਾਂ ਫਿਰ ਮੁੰਡਾ ਬਚੂ ਜਾਂ ਕੁੜੀ ਬਚੂ।
ਅੱਛਾ,
ਹਾਂ, ਕਿਉਂਕਿ ਫਿਰ ਆਇਆ ਨਾ ਜੁੱਗ ਨੂੰ ਜੁੱਗ ਟੱਕਰ ਜੂ, ਜਾਂ ਤਾਂ ਇਹ ਉਹਨੂੰ ਮਾਰ ਦੂ ਜਾਂ ਉਹ ਇਹਨੂੰ ਮਾਰ ਦੂ।
ਇਹ ਤਾਂ ਗੱਲ। ਹੂੰ ਫਿਰ ਮੈਂ ਫਸ ਜੂ ਵਿਚਾਲੇ, ਮੈਨੂੰ ਨਾ ਮਾਰ ਦੇਣ ਦੋਈ ਇਹ।
ਫਿਰ ਹੋਰ ਦੇਖ ਲਓ ਹੁਣ ਤੁਸੀਂ, ਆਪਾਂ ਤਾਂ।
ਚੱਲ ਆਇਆ ਯਾਰ, ਕਿਹੜਾ ਗੱਲ ਚਲਾਈ ਤੂੰ ਆਇਆ।
ਅੱਛਾ,
ਮਿੱਡੂ ਵਾਲੇ ਤੋਂ ਦਵਾਈ ਤਾਂ ਇਹਦੀ ਵੀ ਚੱਲਦੀ ਐ।
ਹਾਂਜੀ ਹਾਂਜੀ,
ਮਿੱਡੂ ਵਾਲਾ ਕਹਿੰਦਾ ਹੁਣ ਨਾ ਇਹਨੂੰ ਲਈ ਕਿਰਾ, ਤਾਂ ਮੈਨੂੰ ਇੱਕ ਦੋ ਵਾਰ ਲੈ ਗਿਆ ਦਵਾਈ ਦਵਾਉਣਾ, ਉਹਨਾਂ ਦੇ ਸਰੀਏ ਸੁਰੇ ਪੱਟਿਆ ਜਗਾਠਾਂ ਦੇ।
ਚਲੋ
ਆਹੋ ਆਇਆ, ਬਹਿ ਜਾ ਰਜਿੰਦਰਾ,
ਹਾਂ ਠੀਕ ਹੈ, ਠੀਕ,
ਚਾਹ ਤਾਂ ਪਾੜ ਕੇ ਪਾਣੀ ਲਿਆਤਾ।
ਬਹਿ ਜਾ ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ।
ਚਲੋ ਕੋਈ ਨਾ, ਵਧੀਆ ਕੀਤਾ ਪੁੱਤ, ਵਧੀਆ ਕੀਤਾ।
ਚਾਹ ਤਾਂ ਵਧੀਆ ਰਿਹਾ, ਤੈ ਪਾੜਤੀ ਬਹੁਤ ਵਧੀਆ ਕਰਿਆ ਆ।
ਹੋਰ ਹੋਰ, ਹਾਂ ਹਾਂ ਹਾਂ, ਚਲੋ ਕੋਈ ਗੱਲ ਨਹੀਂ। ਫਿਰ
ਤੇ ਹਾਕਮਾ ਫਿਰ ਕਰੀ ਕੰਮ।
ਕੰਮ ਤਾਂ ਹੋ ਜੂ, ਲੱਖ ਕੁ ਰੁਪਈਆ ਰੱਖਿਓ ਤਿਆਰ ਹਨਾ।
ਹੂੰ ਜ਼ਿਆਦੇ ਨਹੀਂ।
ਫਿਰ ਆਏ ਨਾ ਉਧਰ ਲੈ ਦੇ ਕੇ ਨਿਬੇੜਨਾ ਪਊ। ਪਾਰਟੀ ਇੱਕ ਦੂਸਰੀ ਹੋਰ ਫਿਰਦੀ ਆ, ਉਹਨਾਂ ਦੀ ਰਿਸ਼ਤੇਦਾਰੀ ਚੋਂ ਮਾਸੀ ਦੀ ਕੁੜੀ ਹੈਗੀ, ਉਹਦੇ ਦਿਓਰ ਦਾ ਨਿਬੜਿਆ ਨੁਬੜਿਆ, ਉਹ ਕਹਿੰਦੀ ਵੀ ਮੈਂ ਉਧਰ ਲੈ ਜਾ।
ਅੱਛਾ ਹੂੰ ਹੂੰ ਨਹੀਂ ਨਹੀਂ, ਉਧਰ ਕਾਹਨੂੰ ਲੈ ਜਾ, ਉਹ ਅੱਗੇ ਲਈ ਫਿਰਦਾ ਹੈ।
ਹਾਂ ਹਾਂ,
ਬੋਲ ਬੋਲ ਬੱਚ ਬੋਲ ਕਰੇ ਜਾ ਕੇ ਭੁੱਲ
ਦੇਖਾਂ ਕੀ ਆ, ਦੇਖਾਂ ਯਾਰ ਨਹੀਂ ਸਰੀਆ ਸੁਰੀਆ ਚੱਕ ਲਿਆ ਬਾਹਰੋਂ।
ਇੱਕ ਮਿੰਟ, ਪਤਾ ਨਹੀਂ ਕੀ ਲੈ ਕੇ ਆਇਆ ਆਪਦੇ ਚਾਚੇ ਵਾਸਤੇ। ਅੱਛਾ ਅੱਛਾ, ਓਹੋ ਕੋਈ ਨਾ ਪੁੱਤ ਮੈਂ ਹਾਂ
ਓਹੋ ਛੱਲੀ ਵਾਲਾ ਛੱਲੀ ਚੱਕ ਲਿਆ। ਕੁੜੀ ਨੂੰ ਦੇਖ ਕਿਵੇਂ ਭੁੱਖੀ ਮੰਨਦੇ, ਉਹ ਤਾਂ ਤੈਨੂੰ ਵੀ ਛੱਲੀਆਂ ਖਵਾਈ ਜਾਂਦਾ।
ਚਲੋ ਕੋਈ ਗੱਲ ਹਾਂ ਲੈ ਮੈਂ ਭਿਉਂ ਕੇ ਖਾ ਲੈਣਾ, ਹੋਰ ਕੀ ਆ। ਹਾਂ ਪੁੱਤ ਤੂੰ ਸ਼ਰਾਰਤਾਂ ਤੋਂ ਬਾਜ ਆ ਜਾ, ਦੋ ਦਿਨ ਰੁਕ ਜਾ ਤੇ ਨਾ ਬਣਦੀ ਦੇਖੀ ਕੀ ਆ।
ਕਾਨੂੰ ਤੂੰ ਕਾਨੂੰ ਬੌਲਾ ਹੋਇਆ?
ਕਿਉਂ ਜੀ? ਹਾਂਜੀ ਹਾਂ
ਕੋਈ ਨਾ ਕੋਈ ਨਾ, ਤਾਂ ਬਹੁਤ ਵਧੀਆ ਕੁੜੀ ਆ ਉਹ ਤਾਂ।
ਹੈ ਸੋਹਣੀ ਆ
ਹੋਰ ਹੂੰ ਪੂਰੀ ਸੋਹਣੀ ਆ।
ਕਿੱਡੀ ਕਾ
ਕਿੱਡੀ ਕੁ ਤੇਰੇ ਜਿੱਡੀ ਹੋਰ ਕਿੱਡੀ ਕੁ।
ਐ ਚਾਚਾ?
ਬਹੁਤ ਸੋਹਣੀ ਕੁੜੀ ਆ, ਤੇਰੇ ਵਰਗੀ ਆ ਜਮਾ, ਐਨ ਪੂਰੀ ਤੁਹਾਡੀ ਜ਼ਿੰਦਗੀ ਵਧੀਆ ਲੰਘੂਗੀ ਪੂਰੀ।
ਹੂੰ ਨਾ ਨਾ ਵਧੀਆ ਭਾਈ, ਇਹਨਾਂ ਦੀ ਵਧੀਆ ਲੰਘ ਜੂ, ਮੇਰੀ ਤਬਾਹ ਹੋ ਜੂ।
ਹੈ ਹਾਂ ਹਾਂ ਹਾਂ
ਐਂ ਕਰ ਫਿਰ।
ਬਾਪੂ ਕਾਈ ਜਵਾਕ ਕਰਾਂਗੇ।
ਹਾਂ
ਲੈ ਕੋਈ ਨਾ ਪੁੱਤ, ਮਗਰੀ ਆ ਜਾਣਗੇ, ਮਗਰੀ ਆ ਜਾਣਗੇ ਦੋ ਚਾਰ ਜਿੰਨੇ ਵੀ ਹੋਏ ਲੈ ਕੇ ਆਵਾਂਗੇ ਆਪਾਂ, ਸਾਰਾ ਕੁਝ ਨਹੀਂ ਛੱਡਦੇ ਆਪਾਂ, ਡੰਡਾ ਡਰਾਵਲ ਜੋ ਹੋਇਆ ਸਾਰਾ ਲੈ ਕੇ ਆਵਾਂਗੇ।
ਮਗਰ ਮੁਗਰ ਮਗਰ ਮੁਗਰ ਨਹੀਂ,
ਹਾਂ ਹਾਂ
ਉਹਦਾ ਹੱਸਦਾ ਉਹ ਕਹਿੰਦਾ ਰਾਤ ਨੂੰ ਚੱਲਾਂਗੇ ਜਵਾਕਾਂ ਨੂੰ ਕਹਿੰਦਾ। ਹੂੰ ਹਾਕਮਾ ਕਰ ਕੰਮ ਇਹ ਦੇਖ ਤੇ ਕਈ ਕਰ ਛੇਤੀ ਫਿਰ ਮੇੜ ਪਰਾਂ ਕੰਮ।
ਹਾਂਜੀ ਤੁਸੀਂ ਦੱਸੋ। ਹਾਂ ਤੁਸੀਂ ਮੇਰੇ ਨਾਲ ਬਾਹਰ ਆਓ ਮਾੜਾ ਇੱਕ ਮਿੰਟ।
ਆਇਆ ਇਹਦਾ ਕੰਮ ਬਣ ਜੇ, ਸਾਡੀਆਂ ਕੰਧਾਂ ਬਚ ਜਾਣਗੀਆਂ। ਤਾਂ ਪਾਣੀ ਬਾਬਾ ਬੁਰਾ ਹਾਲ ਹੋਇਆ ਪਿਆ, ਤੇੜਾਂ ਠਾਤੀਆਂ।
ਹਾਂ ਹਾਂ ਤੁਸੀਂ ਮਾੜਾ ਬਾਹਰ ਆਓ ਮੇਰੇ ਨਾਲ।
ਮੈਂ ਨਾਲੇ ਮੇਰਾ ਮਨ ਖੜ ਜੂ ਮੜਾ ਜਾ ਵੀ ਚੱਲ ਕੇ ਨਾ ਵਿਆਹ ਤਾਂ ਇਹ।
ਮੈਨੂੰ ਲੈ ਜੂ ਰੋਂਦੀ ਨੂੰ ਚਾਚਿਆ ਘਰ ਦੀ ਬਣਾ ਲਈ।
ਇਹਨੂੰ ਛੱਡ ਦੇਗਾ, ਛੱਡ ਦੇ, ਛੱਡ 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 ਇਹਨੂੰ ਛੱਡ ਦੇ।
ਮੈਨੂੰ ਸਾਕ ਕਰਾਊ, ਮੈਨੂੰ ਸਾਕ ਕਰਾਊ।
ਹਾਕਮਾ ਮਾਰਨਾ ਮਾਰਨਾ ਹਾਕਮਾ। ਚੱਲ ਕਾਹਨੂੰ ਬੌਲੇ ਨਾ ਬੌਲਾ ਬਣਦਾ।
ਇੱਕ ਵਾਰ ਮੈਂ ਛੱਡਤਾ, ਮੈਂ ਕਾਹਨੂੰ ਕਾਹਨੂੰ ਜਵਾਕ ਆ,
ਕੋਈ ਨਾ ਚੱਲ ਕੋਈ ਨਾ ਹਾਕਮਾ, ਗੁੱਸਾ ਨਾ ਕਰ।
ਦੋ ਮਹੀਨੇ ਮੈਂ ਪਾਗਲਖਾਨੇ ਚ ਲਾਏ ਨੇ, ਤੇਰੇ ਵਰਗੇ ਲੋਟ ਕਰੇ ਨੇ ਉੱਥੇ।
ਤੂੰ ਕਿਵੇਂ ਲਾਇਆ?
ਚਲੋ
ਉਹ ਤੇਰਾ ਵੀ ਹੱਥ ਦਾ ਬੰਦਾ ਆ ਸਾਲਾ, ਮੈਨੂੰ ਜ਼ਿੰਦਗੀ 'ਚ ਤੇਰੇ ਨਾਲ ਦੀ ਟੱਕਰ ਦੇ ਨੇ ਸਾਰੇ ਓਏ।
ਚਲੋ ਹਾਂ ਤੇ ਤੁਸੀਂ ਬਾਹਰ ਆਓ ਮੇਰੇ, ਆਇਓ ਮਾੜਾ ਜਿਹਾ,
ਓਏ ਚੱਲ ਸੁਣ, ਪਕੜ ਕੇ ਬਹਿ ਜਾ ਉਰੇ, ਮੈਂ ਇਹਨੂੰ ਸਮਝਾਉਣਾ, ਗੱਲ ਸਮਝਾਉਣਾ, ਬਹੂ ਲਿਆਵਾਂਗੇ ਤੇਰੀ। ਬਹਿ ਜਾ ਇੱਥੇ।
ਆਇਓ ਆਇਓ।
ਚੱਲ ਹਾਕਮਾ ਚੱਲ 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 ਚੱਲ।
ਹਾਂ
ਹਾਏ ਹਾਏ ਓਹੋ ਦਮੋਂ ਕੱਢਤੇ ਨੇ ਤਾਂ ਓਏ।
ਦੇਖੋ ਭਰਾ ਜੀ ਮੈਂ ਤੁਹਾਨੂੰ, ਚਲੋ ਕੋਈ ਨਾ ਕੋਈ ਨਾ, ਨਹੀਂ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਕੋਈ ਨਾ ਤੂੰ ਗੁੱਸਾ ਨਾ ਕਰੀ ਚੰਗਾ।
ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਸੀ ਵੀ ਦੇਖੋ ਜਿਹੜਾ ਆਪਣੀ ਪਹਿਲਾਂ ਗੱਲ ਆਪਾਂ ਖੋਲ ਲਈ ਆ ਵੀ ਦੇਖੋ ਮੇਰੀ ਜ਼ਿੰਮੇਵਾਰੀ ਸਿਰਫ ਕੁੜੀ ਲਿਆਉਣ ਤੱਕ ਹੋਊਗੀ, ਠੀਕ ਆ?
ਹਾਂ ਹੋਊਗੀ ਜੀ। ਹਾਂ
ਉਸ ਤੋਂ ਬਾਅਦ ਤੁਹਾਡੇ ਚੋਂ ਕਿਹੜਾ ਮਰਜ਼ੀ ਮਰੇ ਖਪੇ, ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਮੈਂ ਲਿਖਤੀ ਲੈਣਾ ਸਮਝ, ਠੀਕ?
ਹੂੰ ਉਹ ਘਰ ਹਾਂ ਮੈਂ ਸਮਝਦਾ ਤੇਰੀ ਗੱਲ। ਮੈਂ ਤਾਂ ਭਾਈ ਗੁੱਠਾ ਲਾਉਣਾ, ਦੇਖ ਤੂੰ ਕਾਗਜ਼ ਪੱਤਰ ਤਿਆਰ ਕਰਾ ਲਈ ਉਸ ਹਿਸਾਬ ਨਾਲ।
ਹਾਂ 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 ਤੇ ਦੂਸਰੀ ਗੱਲ ਮੈਂ ਤੁਹਾਨੂੰ ਇਹ ਕਹਿ ਰਿਹਾ ਸੀ, ਇਹਨੂੰ ਆਪਾਂ ਨਾ ਕਿਤੇ ਮਤਲਬ ਘਰੇ ਨਹੀਂ ਲਾਉਂਦੇ ਕੋਈ ਪ੍ਰੋਗਰਾਮ ਇਹ।
ਹੁਣ ਇਹਦੀ ਦੇਖ ਦਿਖਾਈ ਕਿਵੇਂ ਕਰਨੀ ਹੈ? ਕਿਸੇ ਹੋਟਲ 'ਚ ਕਮਰਾ ਕੁਮਰਾ ਲੈ ਲਈ, ਇਹਨੂੰ ਅੰਦਰ ਅੜਾ ਦਾਂਗੇ, ਸਰਕਸ ਵਾਲੇ ਭਾਲੂ ਵਾਂਗੂ ਦਾ ਟਾਈਮ ਦੀ ਕੱਢਾਂਗੇ ਬਾਹਰੇ।
ਹਾਂ ਬਸ ਚਲੋ ਠੀਕ ਆ।
ਚੰਗਾ ਹਾਂ ਕਿਤੇ ਕੁੜੀਆਂ ਨੂੰ ਕਹਿਦੀ ਉੱਥੇ ਦੇਖ ਦਿਖਾਈ ਕਰ ਦਾਂਗੇ ਇਹਦੀ।
ਹਾਂ ਤੇ ਬਾਕੀ ਤੁਸੀਂ ਕਿ ਆਪਦੇ ਰਿਸ਼ਤੇਦਾਰ ਨਾਲ ਗੱਲ ਕਰਨੀ ਆ, ਕਿਸੇ ਭੂਆ ਨਾਲ ਗੱਲ, ਬਸ ਠੀਕ ਆ।
ਗਾਹਾ ਉਹ ਤਾਂ ਮੈਂ ਕਰ ਲੂੰ, ਮੈਂ ਨਾਲ ਕਿਸੇ ਨੂੰ ਨਹੀਂ ਲਿਆਉਂਦਾ, ਮੈਂ ਮੈਂ ਕਿਸੇ ਨੂੰ ਨਹੀਂ ਲਿਆਉਂਦਾ। ਗਾਹਾ ਉਹਨਾਂ ਨੂੰ ਕਹਿਦੀ ਬਾਹਲੇ ਜਾਣੇ ਨਾ ਹੁਣ ਮੂਹਰੋਂ।
ਨਹੀਂ ਚਲੋ ਆਇਆ ਨਾ ਵੀ ਕੋਈ ਨਾ, ਦੋ ਚਾਰ ਜਣੇ ਆਉਣਗੇ ਉਹ ਤਾਂ ਬਸ।
ਇਹਦਾ ਇਹਦਾ ਗਾਹਾਂ ਕਾਹਨੂੰ ਕਰਤੂਤਾਂ ਦਿਖਾਉਣੀਆਂ ਨੇ ਇਹਦੀਆਂ, ਸਮਝ ਗਿਆ?
ਮੈਂ ਸਮਝ ਗਿਆ, ਮੈਂ ਸਮਝ ਗਿਆ, ਸਾਰੀ ਗੱਲ ਸਮਝ ਗਿਆ ਮੈਂ। ਹਾਂ ਹਾਂ ਤੇ ਪੈਸਿਆਂ ਦਾ ਫਿਰ ਕਿਵੇਂ ਕਰਨਾ ਹੈ?
ਹਾਂ ਪੈਸੇ ਮੈਂ ਅੱਧ ਪਚੱਧ ਤਾਂ ਲਿਆਉਂ ਉੱਤੇ, ਠੀਕ ਹੈ?
ਠੀਕ ਹੈ ਜੀ, ਠੀਕ ਹੈ, ਠੀਕ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਹਾਂ ਹਾਂ ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਕੀ ਆਪਾਂ ਜੀਰੀ ਵੱਢ ਕੇ ਗਾਹਾਂ ਹੈ। ਸਮਝਿਆ ਕਰ ਆਪਣੀ ਕਬੀਲਦਾਰੀ ਆ, ਛੇ ਮਹੀਨਿਆਂ ਮਗਰੋਂ ਰੁਪਈਏ ਆਉਂਦੇ ਨੇ।
ਤੇ ਆਪਦਾ ਹੁਣ ਮਨ ਬਣਾ ਲਓ ਹਨਾ, ਕੱਲ ਨੂੰ ਕਿਤੇ ਮੇਰਾ ਨਾਂ ਲੈ ਕੇ ਨਾ ਕਹਿ ਦਿਓ ਵੀ ਹਾਂ।
ਮਨ ਤਾਂ ਹੁਣ ਸਿਰੇ ਲੱਗੀ ਖੜੀ ਆ, ਕਹਿੰਦੇ ਹੁੰਦੇ ਨੇ ਸੌ ਹੱਥ ਰੱਸਾ ਸਿਰੇ ਤੇ ਗੰਢ ਹੈ।
ਹਾਂ
ਹੁਣ ਤਾਂ ਯਾਰ ਮਰ ਮਰਾਈ ਵਾਲੀ ਹੋਇਆ ਪਿਆ ਕੰਮ।
ਚਲੋ ਬਸ ਠੀਕ ਹੈ, ਫਿਰ ਮੈਂ ਲੈਣਾ ਸਟੈਂਡ ਜਾ ਕੇ ਹਨਾ ਥਾਣੇ 'ਚ।
ਹੂੰ ਹਾਂ ਤੂੰ ਕਰ ਕੰਮ,
ਹਾਂ ਮੈਂ ਉਹਨਾਂ ਨਾਲ ਕਰਦਾ ਗੱਲ ਵੀ ਭਾਈ ਕੁੜੀ ਸਾਡੀ, ਹਾਂ ਹਾਂ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਸ ਗੁੱਸਾ ਨਾ ਕਰੀ ਗੱਲ ਦਾ।
ਹਾਂ ਚਲੋ ਠੀਕ ਹੈ ਫਿਰ।
ਚੰਗਾ ਚੰਗਾ ਕਹਿ ਦੀ ਚੰਗਾ।
ਹਾਂ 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 ਹਾਂ
ਹਾਂ
ਗੁੱਸਾ ਨਹੀਂ ਕਰੀਦਾ, ਕਹਿੰਦੇ ਗੁੱਸਾ ਨਹੀਂ ਕਰੀਦਾ।
ਹਾਂ ਠੀਕ ਹੈ, ਠੀਕ ਹੈ ਪੁੱਤ, ਕੋਈ ਗੱਲ ਨਹੀਂ।
ਬਸ ਕਰ ਪੁੱਤ ਨੂੰ ਬਾਗ ਜਾਣ ਦੇ। ਚੱਲ ਭਾਈ ਉਹ ਬਸ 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 ਉਹ ਬਸ ਬਸ ਪੁੱਤ, ਉਹਦਾ ਹੱਸਦਾ ਤੀ ਭਾਈ, ਹੱਸਦਾ ਤੀ। ਚੰਗਾ ਹਾਕਮਾ ਫਿਰ ਫੋਨ ਕਰੀ।
ਕੀ ਕਹਿੰਦਾ?
ਕਹਿੰਦਾ ਬਾਲੀ ਸੁਨੱਖੀ ਆ ਕੁੜੀ ਆ। ਜੱਜੂ ਕਹਿੰਦਾ ਤੇਰੇ ਮੁੰਡੇ ਨਾਲ ਤਾਂ ਉਹ ਸਰਵਾਉਣਾ ਓਏ ਸਰਵਾਉਣਾ। ਚੱਲ ਅੰਦਰ ਚੱਲ, ਅੰਦਰ ਜਾ, ਅਰੇ ਅੰਦਰ ਵਗ ਜਾ।
ਖੁੱਲਦਾ ਕਿਉਂ ਨਹੀਂ?
ਖੁੱਲ ਗਿਆ ਖੁੱਲ ਗਿਆ ਖੁੱਲ ਗਿਆ ਖੁੱਲ ਗਿਆ ਖੁੱਲ ਗਿਆ। ਚੱਲ ਅੰਦਰ, ਚੱਲ ਅੰਦਰ, ਚੱਲ ਚੱਲ।
ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਰ ਰੀਬਨਾਂ ਵਾਲੀ, ਤੇ ਮੈਨੂੰ ਲੈ ਜੂ ਰੋਂਦੀ ਨੂੰ।
ਨਹੀਂ ਨਹੀਂ, ਬ- ਬਸ ਚੱਲਦੇ ਹੀ ਚੱਲਦੇ ਹਾਂ, ਸਵਾਈ ਚ ਹੀ ਟਾਈਮ। ਹਾਂ ਚੱਲਦੇ ਹਾਂ ਚੱਲਦੇ ਹਾਂ, ਸ਼ੁਭਾ ਟਾਈਮ ਤਾਂ। ਹਾਂਜੀ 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 ਹਾਂ ਠੀਕ ਹੈ ਜੀ, ਠੀਕ ਹੈ, ਮਿਲਦੇ ਹਾਂ।
ਵਾਹ ਵੀ ਵਾਹ। ਓਏ ਆ ਕੇ ਬੰਨ ਤੇ ਬੁਲਬੁਲ ਜੇ
ਸੋਹਣੇ ਲੱਗਣਗੇ ਜਦੋਂ ਉੱਡੂਗੀ।
ਇਹਦਾ ਉੱਡ ਜਾਣਗੇ ਹੁਣ ਮੜਾ ਚੱਲੀ ਗੱਡੀ।
ਹੌਲੀ ਚੱਲੀ ਚਾਚਾ,
ਚਲੋ ਕੋਈ ਗੱਲ ਨਹੀਂ, ਖੁਸ਼ੀ ਆ ਜਵਾਕ ਨੂੰ।
ਲੈ ਚੱਲ ਭਈ, ਚੱਲ ਹਾਕਮਾ ਆਇਆ ਓਏ।
ਹਾਂ ਹਾਂ ਆਜੋ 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 ਆਜੋ।
ਮੜਾ ਤੋੜ ਕੇ ਦੇਖ ਲੈਣੇ ਕਿਵੇਂ ਜੇ ਲੱਗਦੇ ਨੇ।
ਬਹੁਤ ਵਧੀਆ ਲੱਗਦੇ ਨੇ ਸਾਜ ਗਏ ਪੂਰੇ। ਚੱਲ ਬੈਠ ਬੱਚਾ।
ਸੂਰਜ ਦੇਵਤੇ ਨੂੰ ਪਾਣੀ ਦੇਣਾ ਭੁੱਲ ਗਿਆ ਅੱਜ।
ਪੁੱਤ ਮੈਂ
ਸਾਡੇ ਸੂਰਜ ਨੇ ਪਹਿਲਾਂ ਹੀ ਫੂਕ ਰੱਖਿਆ।
ਪੁੱਤ ਮੈਂ ਅੱਜ ਤੇਰੇ ਤੇ ਹੱਥ ਚੱਕਣਾ ਨਹੀਂ ਹੈਗਾ, ਮੈਂ ਹੱਥ ਬੰਨਦਾ।
ਹਾਕਮਾ ਕੋਈ ਨਾ ਹਾਕਮਾ, ਅੱਜ ਦਾ ਦਿਨ ਕੰਟਰੋਲ।
ਹਾਂ
ਚੱਲ
ਵੀ ਬੰਦਾ ਬਣ ਜਾ ਤੂੰ, ਸੁਧਰ ਜਾ।
ਡੋਲੀ ਵਾਲੀ ਕਾਰ ਵਿੱਚ ਜੋੜੀ ਨੂੰ ਬਿਠਾ ਕੇ ਤੂੜਾ ਪੱਟ ਦੀ ਪਿੰਡਾਂ ਨੂੰ ਮੂੜੀ ਆਵੇ।
ਪਿੰਡ ਪਿੰਡ ਸੁੱਖੀ ਸਾਂਦੀ ਮੁੜੇ ਆਈਏ।
ਵਿਆਹੁਲਾ ਮੁੰਡਾ, ਵਿਆਹੁਲਾ ਮੁੰਡਾ ਚਿੱਤ ਵਿੱਚ ਭੋਰਦਾ ਏ, ਲੱਡੂ ਰਾਣੀ ਕੁੰਡ ਵਿੱਚ ਬੈਠੀ ਸ਼ਰਮਾਵੇ। ਏਸੀ ਸ਼ਰਤ ਦਾ ਚਾਰ ਤੇ ਓਏ।
ਚੱਲ ਹਾਕਮਾ
ਹਾਂਜੀ ਹਾਂਜੀ।
ਮੂਰੇ ਤਾਂ ਬਹਿ ਗਿਆ ਇਹ, ਸੁੱਚ ਸੱਚ ਨਾ ਪੱਟ ਦੇ ਗੁਜ਼ਰੀ।
ਵੀਰ ਜੀ ਵਿਆਹੁਣ ਚੱਲਿਆ, ਵੀਰ ਜੀ ਵਿਆਹੁਣ ਚੱਲਿਆ।
ਇੱਕ ਤਾਂ ਉੱਥੇ ਫਾਲਤੂ ਭਕਾਈ ਨਹੀਂ ਮਾਰਨੀ ਹਾਕਮਾ, ਦੱਸ ਦੇ ਨੂੰ। ਇੱਕ ਉੱਥੇ ਨੂਣ ਮਿਰਚ ਪਿਆ ਹੁੰਦਾ ਉਹਨਾਂ ਦੇ ਮੇਜ਼ ਤੇ, ਕਿਤੇ ਉਹ ਖੰਡਿਆ ਦੇ ਮੇਰਾ ਸਾਲਾ ਸਿਰ ਚ ਪਾ ਦੇ ਕਿਸੇ ਦੇ।
ਨਹੀਂ ਤੁਸੀਂ ਟੈਨਸ਼ਨ ਨਾ ਲਓ, ਸਿਆਣਾ ਬੱਚਾ ਹੀ ਨਹੀਂ ਕਰਦਾ, ਸਮਝਾਇਆ ਹੋਇਆ ਮੇਰਾ ਸਾਰਾ ਕੁਝ।
ਕਾਹਨੂੰ ਆ ਸਿਆਣਾ ਯਾਰ,
ਹਾਂ
ਚਾਚਾ ਮੈਂ ਤੇਰੇ ਕੋਲ ਹੀ ਬੈਠੂ ਚੰਗਾ।
ਸਿਆਣਾ ਕਿ ਹੋਰ ਚਾਚੇ ਦੀ ਕੁੱਸੜ ਚ ਵੜ ਜੀ ਆ ਚਾਚੇ ਦਾ।
ਹਾਂ ਕੋਈ ਨਾ ਪੁੱਤ, ਮੇਰੇ ਕੋਲ ਬੈਠੇ ਤੂੰ। ਹਾਂ ਚੰਗਾ ਪੁੱਤ, ਉੱਥੇ ਬੋਲਣਾ ਨਹੀਂ ਹੈਗਾ ਫਾਲਤੂ।
ਨਾ ਚਾਚਾ ਜਿਵੇਂ ਤੂੰ ਕਹੇਂਗਾ ਉਵੇਂ ਕਰ।
ਹਾਕਮਾ ਹਾਕਮਾ ਤੇਰੇ ਸਾਹਮਣੇ ਸੁਲਕੂ ਬਈ, ਦੱਸ ਦੇ ਇਹਨੂੰ।
ਹਾਂਜੀ ਨਹੀਂ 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 ਕੋਈ ਨਹੀਂ, ਪਤਾ ਗੱਲ ਕੀ ਆ, ਉੱਥੇ ਆਪਾਂ ਜਲੂਸ ਨਹੀਂ ਕੱਢਣਾ। ਮੇਰੀ ਗੱਲ ਸੁਣੋ, ਠੀਕ ਆ ਪੁੱਤ? ਫਿਰ ਉਹ ਨਹੀਂ ਬਹੂ ਨਹੀਂ ਦੇਣੀ ਤੈਨੂੰ ਉਹਨਾਂ ਨੇ।
ਨਾ ਚਾਚਾ ਜਿਵੇਂ ਤੂੰ ਕਹੇਂਗਾ ਉਵੇਂ ਕਰਾਂਗੇ, ਬਹੂ ਤਾਂ ਲੈ ਕੇ ਆਉਣੀ ਆਪਾਂ।
ਹਾਂ ਬਸ ਚੁੱਪਚਾਪ ਬੈਠਣਾ ਉੱਥੇ, ਠੀਕ ਆ? ਜਿਹੜਾ ਕੁਝ ਪੁੱਛਣਗੇ, ਹਾਂ
ਚਾਚਾ ਕੀ ਕਹੂਗਾ, ਤੂੰ ਕਹੇਗਾ ਜਿਹੜਾ ਕੁਝ ਕਹੇਗਾ ਉੱਥੇ।
ਪਾਪਾ
ਜਿਹੜਾ ਕੁਝ ਉਹ ਪੁੱਛਣਗੇ ਉਹੀ ਕੁਝ ਦੱਸਣਾ। ਚੰਗਾ ਪੁੱਤ?
ਜਦੋਂ ਜਦੋਂ ਆਪਾਂ ਕੁੜੀ ਨੂੰ ਲੈ ਕੇ ਤੁਰੇ ਨਾ, ਉਹ ਗਾਣਾ ਗਾ ਦੀ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ,
ਠੀਕ ਆ ਪੁੱਤ, ਕੋਈ ਹਾਂ ਹਾਂ ਨਹੀਂ ਨਹੀਂ ਕੋਈ ਨਾ, ਕੋਈ
ਗੀਤ ਤਾਂ ਬਥੇਰੇ ਜਾਣਦਾ, ਗਾਉਣ ਤਾਂ ਦੇਖ ਲੈ। ਹੂੰ ਕਹਿ ਦੂ ਕੋਈ।
ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਹਾਕਮਾ ਤੋੜ ਦੂੰ ਵੀ ਗੱਡੀ ਮੜੀ।
ਪੁੱਤ, ਉਹ ਇਹ ਗਾਣੇ ਉਹ ਗਾਉਣਗੇ, ਤੂੰ ਨਹੀਂ ਗਾਉਣੇ।
ਚੰਗਾ ਚਾਚਾ।
ਹਾਂ।
ਕੁੜੀਏ ਬੈਠੀ ਕਿ ਮੈਂ ਤੈਨੂੰ ਬੰਦਿਆਂ ਵਾਂਗੂ ਨੀ ਬਹਿਣਾ ਹੁੰਦਾ, ਹੱਲੀ ਜਾਂਦੀ ਆ ਉਦੋਂ ਦੀ ਬੈਠੀ ਆ ਜਦੋਂ ਦੀ।
ਬੰਦਿਆਂ ਵਾਂਗੂ ਤਾਂ ਬੈਠੀ ਆ ਮੈਂ, ਤਾਂ ਕਿਸੇ ਨਹੀਂ ਲੱਗਦੀ ਨਾ।
ਨਾਲੇ ਮੇਰੀ ਗੱਲ ਸੁਣ ਲੈ ਕਾਟੋ, ਉੱਥੇ ਭਕਾਈ ਭਕੂਈ ਨਹੀਂ ਮਾਰਨੀ, ਸੁਣ ਗਿਆ ਨਾ?
ਹਾਂ, ਉਹਦੀ ਪਕਾਈ।
ਜਮੀ ਬੋਲਣਾ ਜਮੀ ਨਹੀਂ, ਜਿੰਨਾ ਅਗਲਾ ਪੁੱਛੂ ਓਨਾ ਜਵਾਬ ਦੇਣਾ ਗਾ, ਠੀਕ ਆ?
ਲੈ, ਮੇਰੀ ਗੱਲ ਸੁਣ ਲੈ, ਮੈਂ ਗੂੰਗੀ ਨਹੀਂ ਹੈਗੀ ਬਈ।
ਗੂੰਗੀ ਦੀ ਗੱਲ ਨਹੀਂ ਹੈਗੀ,
ਮੈਂ ਤੇਰੇ ਕਹਿਣ ਤੇ ਤਾਂ ਆਈ ਆਂ, ਤਾਂ ਮੈਨੂੰ ਕਹਿ ਦੀ ਖੱਟਾ ਬੱਤਾ ਪਿਆਊਗਾ।
ਖੱਟਾ ਬੱਤਾ ਪਿਆਉਂਗਾ ਮਗਰੋਂ, ਜਿਹੜਾ ਮਰਜ਼ੀ ਬੱਤਾ ਪੀ ਲੈ, ਆ ਜਾ। ਬੋਲਣਾ ਨਹੀਂ ਪਰ ਤੂੰ ਜਮੀ ਵੀ।
ਮੈਂ ਨੀ, ਤੂੰ ਐ ਕਰ, ਖੱਟਾ ਬੱਤਾ ਲੈ ਕੇ ਆ ਮੇਰੇ ਵਾਸਤੇ।
ਨਹੀਂ ਨਹੀਂ, ਤੂੰ ਆ ਜਾ, ਮੇਰੀ ਗੱਲ ਸੁਣ ਨਾ, ਕੋਈ ਨਾ ਮਗਰੋਂ ਚਲਾ ਲਈ, ਘਰੇ ਜਾ ਕੇ ਚਲਾ ਲਈ।
ਮੈਂ ਮੈਨੂੰ ਚਾਬੀ ਦੀ ਕਰਨ ਕੀ ਆਇਆ ਪੌਰੇ?
ਤੇਰੇ ਰਿਸ਼ਤੇ ਵਾਸਤੇ ਆਇਆ, ਮੁੰਡਾ ਦੇਖਣਾ ਹੈ, ਵਿਆਹ ਨਹੀਂ ਕਰਾਉਣਾ ਬਸ।
ਹਾਏ, ਮੇਰੇ ਵਾਸਤੇ ਪ੍ਰਾਹੁਣਾ ਲੈ ਕੇ ਆਏਗਾ?
ਗੱਲ ਸੁਣ ਲੈ, ਬੋਲੀ ਜਮੀ ਨਾ, ਠੀਕ ਆ ਨਾ? ਜਿਹੜਾ ਕੁਝ ਖਾਈ ਮਗਰੋਂ, ਚਾਹੇ ਖੱਟਾ ਪੀ ਲਈ ਬੱਤਾ, ਚਾਹੇ ਕਾਲਾ ਪੀ ਲਈ, ਚੁੱਪ ਕਰਕੇ ਅੰਦਰ ਬਹਿ ਜੀ।
ਮੈਂ ਨੀ ਮੇਰੀ ਮੇਰੀ ਗੱਲ ਸੁਣ, ਚੰਗਾ ਮੇਰੇ ਪ੍ਰਾਹੁਣੇ ਨਾਲ ਗੱਲ ਕਰਾ ਦੇਂਗਾ?
ਗੱਲ ਮਗਰੋਂ ਕਰਾਂਗੇ, ਠੀਕ ਆ ਨਾ? ਪਹਿਲਾਂ ਮੈਨੂੰ ਮੈਨੂੰ ਗੱਲ ਕਰ ਲਾਂਦੇ, ਪਹਿਲਾਂ ਮੇਰੀ ਬੇਇੱਜ਼ਤੀ ਨਾ ਕਰਾ ਦੀ ਤੂੰ, ਚੁੱਪ ਕਰ।
ਬਈ ਮੇਰੀ ਗੱਲ ਸੁਣ ਲੈ, ਜੇ ਤੈਂ ਨੀ ਮੈਨੂੰ ਖੱਟਾ ਮੈਂ ਨੀ ਬਈ, ਜੇ ਮੈਂ ਮੇਰੀ ਗੱਲ ਸੁਣ ਫਿਰ, ਜੇ ਤੂੰ ਨਾ ਮੈਨੂੰ ਖੱਟਾ ਬੱਤਾ ਪਿਆ, ਮੈਂ ਮੇਰੇ ਪ੍ਰਾਹੁਣੇ ਨੂੰ ਕਹਿ ਦੂੰ।
ਤੂੰ ਐ ਨਾ ਕਰਿਆ ਕਰ, ਵਿਚਰਿਆ ਨਾ ਕਰ। ਹਾਂ, ਖੱਟਾ ਪਿਆਉਂਗਾ, ਨਹੀਂ ਨਹੀਂ ਬੋਲਣਾ ਨਹੀਂ, ਪਿਆਉਂਗਾ, ਪੱਕਾ ਪਿਆਉਂਗਾ, ਠੀਕ ਆ ਨਾ? ਮੈਂ ਚੁੱਪ ਕਰਕੇ ਬਹਿਣਾ ਉੱਥੇ ਤਾਂ, ਠੀਕ ਆ?
ਚੰਗਾ
ਮੂੰਹ ਨਾ ਗੁਲਗੁਲੇ ਵਰਗਾ ਕਰਿਆ ਕਰਨ ਵਾਲੇ।
ਆਇਆ।
ਹਾਂ,
ਇੱਥੇ ਲਾ ਦੇ ਇੱਕ ਪਾਸੇ, ਸਾਹਮਣੇ ਲਾ ਦੀ ਹਾਕਮਾ।
ਸਾਮੀ ਲਾਵਾਂਗੇ, ਸਾਮੀ ਲਾਵਾਂਗੇ।
ਹਾਂ, ਇੱਥੇ ਕਿਤੇ ਤਪ ਜੇ ਗੱਡੀ, ਤੂੰ ਤਪੇ ਆਵਾਂਗੇ ਅੰਦਰੋਂ। ਓਹੋ, ਚਲੋ ਓਏ। ਹਾਏ
ਆਪੇ ਆਈ ਕਿੱਡੀ ਆ ਓਏ।
ਹਾਂ, ਹਾਈ ਨਹੀਂ ਹੈਗੀ ਇਹ, ਅਗਲੇ ਨੇ ਕਈ ਕਰੋੜ ਰੁਪਇਆ ਲਾ ਕੇ ਬਣਾਇਆ ਇਹ ਸਾਲਾ ਢਾਈ ਦਾ।
ਇਹ
ਚੱਲ ਅੰਦਰ, ਹਾਂ ਅੰਦਰ ਬੈਠੀ ਆ।
ਤੇਰੀ ਬਹੂ ਰੇ ਮਿਲੂਗੀ।
ਚੱਲ
ਪਾਰਟੀ ਆਈ ਬੈਠੀ, ਆਜੋ ਫਿਰ।
ਆ ਗਈ ਪਾਰਟੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਚਾਚਾ।
ਹਾਂ ਹਾਂ, ਸਤਿ ਸ੍ਰੀ ਅਕਾਲ ਪੁੱਤ। ਹੋਰ
ਸਤਿ ਸ੍ਰੀ ਅਕਾਲ ਬੁਲਾ ਦਿੱਤੀ ਘਰੇ, ਚੱਲ ਦੁਬਾਰੇ ਨਹੀਂ ਬੁਲਾਉਂਦੇ ਹੁੰਦੇ। ਆਜਾ ਮੇਰੇ ਨਾਲ ਚੱਲ, ਮੇਰੇ ਉਰੇ ਬਾਂਹ ਧਰ ਲੈ, ਮੇਰੇ ਉਰੇ ਬਾਂਹ ਧਰ ਲੈ, ਚੱਲ ਆ ਜਾ।
ਮੈਨੂੰ ਦੱਸ ਦੀ ਜਦੋਂ ਕੁੜੀ ਟੱਕਰ ਗਈ। ਦੱਸ ਦੱਸ ਦੀ ਦੱਸ ਦੀ ਚੰਗਾ, ਜਦੋਂ ਕੁੜੀ ਆ ਗਈ ਮੂਰੇ ਮੇਰੇ।
ਐ ਨਹੀਂ ਆਉਂਦੀ ਮੇਰੇ ਸਾਲਿਆ, ਅੰਦਰ ਆਊ ਕੁੜੀ ਤਾਂ ਉਹ ਡ- ਮੈਂ ਮੇਜ਼ ਤੇ ਬੈਠੀ ਹੂੰ ਅੰਦਰ।
ਅਰੇ ਮੇਰੇ
ਥੱਲੇ ਲਾ ਇਹਨੂੰ, ਥੱਲੇ ਲਾ ਇਹਨੂੰ, ਜਲੂਸ ਨਾ ਕੱਢ, ਦੁਨੀਆ ਬੈਠੀ ਅੰਦਰ।
ਮੈਨੂੰ ਮੈਨੂੰ ਮੜਾ ਅੱਡ ਛੱਡਦੀ ਕੁੜੀ ਕੋਲੇ, ਚੰਗਾ ਗੱਲ ਕਰਨੀ।
ਤੇਰੀ ਮੈਂ ਜਾਬ ਕੁੱਟ ਦੂੰ ਜਾਬ, ਸਮਝਦਾ? ਚੱਲ ਹਾਕਮਾ, ਆ ਕਿਉਂ ਪਾ ਕੇ ਲੈ ਜੁੱਬੜ ਤੂੰ? ਪੰਜਾਹ ਵਾਰੀ ਕਹੇ ਕਿਉਂ ਪਾਉਣਾ ਹੁੰਦਾ।
ਪਾਰਟੀ ਉਹ ਆਈ ਬੈਠੀ ਹੈਗੀ।
ਆ ਗਏ।
ਉਹ ਗੱਲ ਹੋਰ ਸੀ, ਮੈਂ ਇੱਧਰ ਬਾਰੀ ਬਿਠਾਤੀ ਸੀ ਅੰਦਰ, ਮੈਂ ਬਾਹਰ ਜਲੂਸ ਕੱਢੂ ਇਹ, ਸਮਝਦੇ ਤੁਸੀਂ ਗੱਲ?
ਹਾਂ ਵਧੀਆ ਰਿਹਾ ਇਹ ਤਾਂ, ਤੂੰ ਵਧੀਆ ਰਿਹਾ।
ਹਾਂ ਹਾਂ, ਆਜੋ ਆਜੋ ਆਜੋ।
ਚੱਲ ਚੱਲ ਆ ਜਾਓ।
ਕੁੜੀ ਨੂੰ ਮਿਲਿਆ ਦਿਓ।
ਬੁਲਾਉਣਾ ਕੁੜੇ ਨੂੰ, ਵਕਤਾ ਚੱਲ ਲਵੇ ਲੱਗ ਅਗਲੇ ਦੇ ਆ ਬੱਟ ਬਾਲਾ ਆ। ਖੜ ਜਾ, ਮੈਂ ਜਾਂਦਾ ਮੂਹਰੇ।
ਆਇਆ ਹੋਰ ਨਾ ਦੇਣਾ ਕੋਈ ਤੈਨੂੰ ਮੈਂ।
ਹੋਰ ਹੈਪੀ ਠੀਕ ਆ ਪੁੱਤ?
ਕੀ ਵਾਲੇ ਕੀ ਠੀਕ
ਹਾਂ,
ਆ
ਸਤਿ ਸ੍ਰੀ ਅਕਾਲ ਚਾਚੇ।
ਕੀ ਹਾਲ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ,
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਉਹ ਤੂੰ ਕਾਹਨੂੰ ਪੜੋਸੀ ਜਾਂਦਾ? ਠੀਕ ਹੈ ਭਾਈ,
ਹੋਰ ਮੇਰੇ ਹੱਥ ਦਾ ਠੀਕ ਰਿਹਾ?
ਹਾਂ ਹਾਂ, ਠੀਕ ਠੀਕ, ਵਧੀਆ ਵਧੀਆ।
ਗਰਮੀ ਬਾਹਲੀ ਹੈ ਜੀ,
ਬੈਠੋ ਬੈਠੋ, ਕੋਈ ਗੱਲ ਨਹੀਂ, ਬੈਠੋ ਬੈਠੋ।
ਗਰਮੀ ਦਾ ਬਾਹਲੀ ਆ ਮੱਲਾ
ਹਾਂ
ਬਾਹਲੀ ਹੈ ਜੀ, ਬਾਹਲੀ ਜ਼ਿਆਦਾ
ਬਹੁਤ ਜ਼ਿਆਦੇ।
ਚਲੋ ਕੋਈ ਗੱਲ ਨਹੀਂ, ਚਲੋ ਜੀ ਫਿਰ ਟਾਈਮ ਆ, ਗਰਮੀ ਦਾ ਵੀ ਟਾਈਮ ਆ ਨਾ।
ਬੁਰਾ ਹਾਲ ਹੈ। ਇੱਕ ਤਾਂ ਝੋਨੇ ਝੂਨੇ ਕਰਕੇ, ਉਹੀ ਗੱਲ ਹੈ ਜੀ, ਝੋਨੇ ਝੂਨੇ ਕਰਕੇ ਨਾ ਬਾਹਲੀ ਜ਼ਿਆਦਾ ਹੋਈ।
ਹਾਂ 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 ਹਾਂ, ਕੋਈ ਗੱਲ ਨਹੀਂ। ਹੋਰ ਕਾਟੋ ਠੀਕ ਆ ਪੁੱਤ?
ਓਹੋ,
ਜਮਾ ਠੀਕ ਆ ਚਾਚੇ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ ਮੇਰੀ ਧੀ, ਠੀਕ ਆ।
ਹੋ ਠੀਕ ਦੀ ਪਰਿਵਾਰ ਬਾਈ?
ਜਮਾ ਹੀ ਜਮਾ, ਤੁਸੀਂ ਦੱਸੋ ਚਲੋ ਪਸ਼ੂ ਬਾਲ ਬੱਚਾ ਠੀਕ ਹੈ?
ਬਸ ਠੀਕ ਆ ਬਾਈ। ਹਾਂ ਸਭ ਸੁੱਖ ਸਾਂਦਾ ਬਾਈ।
ਲੈ ਪਾਣੀ ਪੀ ਲਓ।
ਪਾਣੀ ਪਾ ਲਾ ਕੁੱਟ ਕੁੱਟ ਯਾਰ।
ਆਪੇ ਕਿਆ ਕੀ ਕਰਦੀ ਆ?
ਹਾਂ ਤੂੰ ਕਰਦੇ ਪੁੱਤ, ਤੂੰ ਕਰਦੇ।
ਇੱਕੋ ਜਿਹੇ ਹੋ ਗਏ
ਨਾ ਨਾ ਕੋਈ ਨਾ ਪੁੱਤ, ਬਾਜੋ, ਕੋਈ ਨਾ, ਬਾਜੋ
ਹਾਂਜੀ।
ਬੁਲਾਣਾ ਨੀ ਚਾਚੇ ਨੂੰ?
ਬਾਜੋ ਬਾਜੋ ਆਰਾਮ ਨਾਲ। ਹਾਂ ਕੋਈ ਨਾ।
ਹਾਕਮਾ, ਇੱਕੋ ਜਿਹੇ ਹੋ ਗਏ ਤਾਂ ਜਵਾਨ।
ਹਾਂ
ਚਲੋ
ਪਾਣੀ ਚੱਕ ਲਓ।
ਤੁਹਾਨੂੰ ਦੱਸਿਆ ਸੀ ਬਸ ਜੁੱਗ ਨੂੰ ਜੁੱਗ ਹਨਾ। ਹਾਂ
ਮੈਂ ਵੀ ਪਾਣੀ ਪੀਣਾ ਹੈਪੀ।
ਦਿਨਾ ਦਿਨਾ ਖੜ ਜਾ,
ਪਾ ਦੇ ਪਾਣੀ, ਲੈ ਚ ਪਾ ਦੇ, ਉਹਨੂੰ ਵੀ ਪਾ ਦੇ।
ਪਾ ਦਿੰਦਾ।
ਮੈਂ ਪਿਆ ਕਿਉਂ, ਮੈਂ ਪਿਆ ਕਿਉਂ, ਛੱਡ ਦੇ ਬਸ। ਲੈ ਓਏ ਪਾਣੀ ਪੀ ਲੈ, ਲੈ ਫੜ।
ਆ ਜਾ, ਪਾਣੀ ਪੀਣਾ।
ਲੈ ਪੁੱਤ ਪਾਣੀ ਪੀ।
ਓਹੋ ਹੈਂ ਸੱਚ ਕਰ ਦੇਖ ਲੈ, ਮੈਂ ਆਉਣ ਸਾਰੀ ਦੇਖ ਲੈ ਤੇ।
ਸੰਸਕਾਰ ਦੇਖੋ ਮਹਾ, ਸੰਸਕਾਰ ਦੇਖੋ ਕੁੜੀ ਦੇ। ਹਾਂ ਹਾਂ ਚਲੋ
ਬੁੱਢੀ ਸਿਆਣੀ ਹੈ ਜੀ, ਬੁੱਢੀ
ਹਾਂ ਹਾਂ
ਕੰਮ ਸਾਰਾ ਕਰਦੇ ਗਏ, ਇਹੀ ਜੀ
ਆਪਣੀ ਸਿਆਣੀ ਹੈ, ਵਧੀਆ ਕੰਮ ਕੁੰਮ
ਨਾ ਖੈਰ ਵਧੀਆ
ਗੱਲ ਨਹੀਂ ਹੈਗੀ। ਹਾਂ ਹੋਰ ਆ ਸ਼ੇਰਾ
ਧੰਦਾ ਜਾਣਦੀ ਹੈ ਪੂਰਾ,
ਵਧੀਆ ਕੰਮ ਧੰਦਾ।
ਜੀ, ਸ਼ੇਰਾ ਜੀ ਗੱਲ
ਨਰਮ ਹੈ ਜੀ ਬਾਕੀ।
ਅੱਛਾ
ਹੋਰ ਆ ਵੀ ਜਿੰਨੀ ਆਪਾਂ ਗੱਲ ਦੱਸੀ ਆ ਹਨਾ, ਇੱਕੀ ਹੋਊਗੀ, ਉਨੀ ਨਹੀਂ ਹੁੰਦੀ।
ਹਾਂ ਅੱਛਾ ਠੀਕ ਹੈ,
ਹਾਂ ਇਹ ਗੱਲ ਆ ਗਈ।
ਚਾਚੇ, ਮੈਂ ਮੂੰਹ ਨੰਗਾ ਕਰ ਲਾਂ, ਗਰਮੀ ਆਉਂਦੀ ਆ।
ਕਰ ਲਾ ਪੁੱਤ, ਕਰ ਲਾ ਕਰ ਲਾ, ਹੋਰ ਊਂ ਨਾ ਸਾਹ ਬੰਦ ਹੋ ਜੇ ਤੇਰਾ, ਕੋਈ ਗੱਲ।
ਬਥੇਰੀ ਸੁਨੱਖੀ ਵਾਲਾ ਹੈ ਕਮਾ।
ਹਾਂ ਹਾਂ ਨਾ ਨਾ ਹੋਰ ਐ ਕੋਈ ਦੇਖ ਕੇ ਤਾਂ ਕਹਿੰਦਾ ਨਹੀਂ ਹੈਗਾ ਵੀ ਐ ਹੋਊਗੀ।
ਨਾ ਨਾ ਉਹ ਦੇ ਉਹ ਦੇਖ
ਹਾਂ ਹਾਂ ਕੋਈ ਨਾ ਕੋਈ ਨਾ, ਚੱਲ ਕੋਈ ਗੱਲ ਨੀ। ਤੇ ਉਹ ਦੱਸਿਆ ਸੀ ਹੈਪੀ ਤੈਨੂੰ ਜਿਹੜਾ ਮੈਂ ਕੰਮ ਹਨਾ, ਹਾਂ ਉਹ ਮੁੰਡਾ ਹੈਗਾ ਤੇ ਜ਼ਮੀਨ ਜਾਇਦਾਦ ਬਥੇਰੀ ਹੈਗੀ ਤੇ ਬਸ ਦੋਨੇ ਪਿਓ ਪੁੱਤੀ ਨੇ, ਚਲੋ ਹਨਾ।
ਹਾਂਜੀ ਹਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਪੰਦਰਾਂ ਕਿੱਲੇ ਵਾਹਣ ਦੇ ਨੇ।
ਹਾਂ ਬਸ
ਹਾਂ ਦੋ ਮੋਟਰਾਂ ਨੇ ਬਈ, ਇੱਕ ਘੇਰਾ।
ਚਲੋ ਬਾਹਰ ਨੂੰ ਤਾਂ ਆਪਾਂ ਕੀ ਕਰਨਾ ਜੀ ਆਪਾਂ। ਠੀਕ ਹੈ ਜੀ।
ਹਾਂ ਕੰਮ ਵਧੀਆ ਲਈਏ ਕੰਮ
ਹੂੰ
ਹਾਂ ਜੀ ਹਾਂ, ਚਲੋ ਐਂ ਆਪਣਾ ਧੀ ਪੁੱਤ
ਆ, ਕੋਈ ਇਹੀ ਜੀ ਗੱਲ ਨਹੀਂ ਹੈਗੀ ਸ਼ੇਰਾ।
ਹੂੰ
ਹਾਂ
ਖੁਸ਼ੀ ਰਹੇ, ਹੋਰ ਆਪਾਂ ਨੂੰ ਤਾਂ ਕੀ ਚਾਹੀਦਾ ਹੁਣ ਹਨਾ,
ਹੂੰ ਇਹ ਤਾਂ ਹੈਗਾ, ਇਹ
ਤੇ ਮੈਂ ਦੱਸਿਆ
ਜ਼ਮੀਨ ਜਾਇਦਾਦ ਤਾਂ
ਤਾਂ ਚੱਲ
ਆਪਾਂ ਕੋਈ ਗੱਲ ਦਾ ਉਹਦਾ ਨਹੀਂ ਰੱਖਿਆ, ਆਪਾਂ ਗੱਲ ਸਾਰੀ ਦੱਸਤੀ ਸੀ ਵੀ ਐਂ ਕਰਕੇ ਭਾਈ ਮਹਾ ਉਹਦੇ ਜਿੱਦੇ ਆਪਣਾ ਥਾਣੇ 'ਚ ਨਿਬੜਿਆ ਹਨਾ, ਵੀ ਉਦੋਂ ਮੈਂ ਦੋ ਚਾਰ ਦਿਨਾਂ ਬਾਅਦ ਸਮਾਨ ਹੀ ਲਿਆਉਣਾ ਚੱਕ ਕੇ, ਭਾਈ ਜੇ ਕੋਈ ਗੱਲ
ਆਪਣੀ ਰਹਿ ਜਾਂਦਾ। ਹਾਂਜੀ ਹਾਂ। ਹੂੰ। ਹਾਂ ਜੀ ਹਾਂ ਹਾਂ, ਉਹੀ ਗੱਲ ਹੈ ਜੀ।
ਬਸ ਐ ਤੀ ਬਈ
ਸੋਹਣੀ ਲੱਗੀ ਮਾ ਆਪਾਂ ਫਿਰ ਉਹ ਕਰ ਲਾਂਗੇ।
ਹਾਂ, ਬਾਕੀ ਤੁਹਾਨੂੰ ਠੀਕ ਹੈ ਜੀ।
ਇਹਨੇ ਗੱਲ ਛੇੜੀ ਸਾਡੇ ਲਵੇ, ਫਿਰ ਐ ਤੀ ਬਾਈ ਚੰਗਾ ਰਿਸ਼ਤਾ ਕਿਹੜਾ ਧਰਿਆ ਪਿਆ ਕਿ
ਹਾਂ
ਹਾਂ,
ਧਰਿਆ ਪਿਆ
ਨਹੀਂ
ਉਹੀ ਗੱਲ ਹੈ ਜੀ।
ਹਾਂ।
ਹੈ? ਚਲ ਬਾਕੀ ਆਪਾਂ ਤੋਂ ਬਾਹਰ ਨਹੀਂ ਹੈਗਾ ਇਹ ਹਾਕਮ।
ਹਾਂ,
ਤੇ ਬਾਕੀ ਮੇਨ
ਹੂੰ
ਬਾਕੀ
ਗੱਲ ਆਏ ਹੋ ਜਾਂਦੀ ਹਨਾ ਵੀ ਦੇਖੋ ਤੁਹਾਡੇ ਨਾਲ ਬਣ ਗਈ, ਇਹਨਾਂ ਨਾਲ ਬਣੀ ਹੋਈ ਆ,
ਬਣ ਗਈ, ਉਹੀ ਗੱਲ ਹੈ
ਹਾਂ
ਫੇਰ ਇੱਕ ਦੂਜੇ ਦਾ ਦੁੱਖ ਸਮਝਦੇ ਨੇ ਹਨਾ ਦੋਨੇ
ਜੀ ਹਨਾ। ਹਾਂ,
ਉਹੀ ਗੱਲ ਹੈ ਭਾਈ,
ਤਰ੍ਹਾਂ।
ਉਹੀ ਗੱਲ ਹੈ ਜੀ, ਉਹੀ ਗੱਲ ਹੈ।
ਹਾਂ ਦੇਖੋ ਵਿਚੋਲੇ ਨੇ ਤਾਂ ਵਿੱਚੋਂ ਕੋਈ ਖਾਣੀ ਨਹੀਂ ਹੁੰਦੀ ਭਾਈ, ਠੀਕ ਆ।
ਹਾਂਜੀ ਹਾਂ,
ਆਪਾਂ ਤਾਂ ਦੇਖੋ ਹਨਾ ਆਇਆ ਵੀ ਚੱਲ
ਇਹ ਤਾਂ ਦੋ ਰੂਹਾਂ ਨੂੰ ਮਿਲਾਉਂਦਾ
ਕਹਿੰਦਾ ਨਹੀਂ ਹੁੰਦਾ ਜੀ, ਘਰ ਬਾਹਰ ਜੀ ਛੋਟਾ ਦਾ ਕੰਮ ਇਹ ਹੁੰਦਾ ਹਨਾ, ਚਲੋ ਐਂ ਹਰੇਕ ਦਾ।
ਹਾਂ ਇਹੀ ਗੱਲ ਆ ਗਈ। ਹੁਣ ਆਪਣੀ ਵੀ ਧੀ ਆਪਾਂ ਹੁਣ ਬਾਹਰ ਚ ਥੋੜੀ ਬਿਠਾਵਾਂਗੇ।
ਹਾਂ, ਉਹੀ ਗੱਲ ਹੈ ਜੀ।
ਨਾ।
ਹਾਂ ਹਾਂ
ਇਹੀ ਜੀ ਗੱਲ ਨਹੀਂ ਭਾਈ, ਬਣਾਵਾਂਗੇ ਧੀ ਆਪਦੀ,
ਹਾਂ,
ਹਾਂ ਬਿਲਕੁਲ
ਧੀ ਬਣਾ ਕੇ ਲਿਜਾਵਾਂ।
ਫੇਰ ਹੀ ਆਈ ਹਨਾ, ਜੇ ਆਪਦੀ ਬਣਾ ਕੇ ਰੱਖੋਗੇ ਭਾਈ ਸਾਨੂੰ ਕੋਈ
ਬਿਲਕੁਲ।
ਇਹੀ ਜੀ ਗੱਲ ਨਹੀਂ।
ਹਾਂ ਹਾਂ
ਦੁੱਖ ਨਹੀਂ ਹਨਾ, ਸਾਨੂੰ ਲਾਂਭਾ ਨਹੀਂ ਆਊਗਾ ਕੋਈ।
ਜਾਂ ਐ ਕਰ ਹਾਕਮ, ਉਹਨੂੰ ਮਾੜਾ ਜਿਹਾ ਸਮਝਾ ਕੇ ਲਿਆ, ਇੱਧਰ ਹੋਟਲ ਦਿਖਾ ਲਿਆ।
ਹਾਂ ਹਾਂ
ਆ ਕੁੱਟਦਾ ਗਾ।
ਓ
ਚਿੜੀ ਟਕਾਉਟ ਖੇਡਦੇ ਆ,
ਉਰੇ ਆ ਤੂੰ, ਉਰੇ ਆ ਮਾੜਾ ਜਿਹਾ।
ਚਿੜੀ ਟਕਾਉਟ ਖੇਡਦੇ ਸੀ,
ਹਾਕਮਾ, ਓ ਹਾਕਮਾ, ਇਹਨੂੰ ਹੋਟਲ ਦਿਖਾ ਲਿਆ।
ਉਰੇ ਆ ਮੜਾ ਤੈਨੂੰ। ਹਾਂ ਹਾਂ ਆ ਚੱਲੀਏ ਆ ਚੱਲੀਏ ਮੜਾ।
ਚਿੜੀ ਟਕਾਉਟ ਖੇਡਦੇ।
ਉਹ ਕੋਈ ਨਾ ਪੁੱਤ, ਕੋਈ ਨਾ,
ਉਰੇ ਆ ਪੁੱਤ, ਤੈਨੂੰ ਚੀਜ਼ੀ ਦਵਾ ਕੇ ਲਿਆਉਣਾ ਉੱਥੇ। ਹੋਰ ਚੀਜ਼ੀ ਖਾਏਗਾ?
ਬਸ ਕੀ ਹੈ ਮੇਰੀ?
ਬਹੂ ਤੇਰੀ ਪੱਕੇ ਚੀਜ਼ੀ ਦਵਾ ਕੇ ਲਿਆਉਣਾ ਤੈਨੂੰ ਮੈਂ।
ਸਾਪਾ ਕਰ ਲਿਆ।
ਆ ਜਾ ਚੰਗਾ, ਆ ਜਾ ਆ ਜਾ ਆ ਜਾ ਪੁੱਤ, ਆ
ਓਏ
ਬੱਤਾ ਪੀਣਾ।
ਆ ਜਾ ਆ ਜਾ ਆ ਜਾ, ਮੈਂ ਆ ਗਿਆ,
ਕੋਈ ਨਾ ਪੀ ਲਓ ਬਾਹੂ ਜਾਣਾ।
ਉਹ ਬੜੇ ਬੜੇ ਮਾਰਿਆ ਦੇਖੀ ਕਹਿੰਦਾ।
ਕੋਈ ਨਾ ਪੁੱਤ, ਕੋਈ ਨਾ, ਮੰਨ ਓਏ, ਕੋਈ ਗੱਲ ਨਹੀਂ।
ਆ ਜਾ ਹੂੰ ਆ ਜਾ।
ਸੱਚ ਸੋਹਣੀ ਆ ਹਨਾ? ਹੈ ਯਾਰ ਸੋਹਣੀ ਆ ਹਨਾ?
ਚੀਜ਼ੀਆਂ ਖਵਾਊਗਾ ਚੀਜ਼ੀਆਂ।
ਹਾਏ ਹਾਏ ਹਾਏ, ਚੰਗਾ ਹਾਏ ਚੰਗਾ ਹਾਏ, ਆਈ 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 ਆਈ,
ਯਾਰ ਖਾਸਮਾ ਉੱਥੇ ਜਲੂਸ ਕੱਢੀ ਜਾਂਦਾ ਤੂੰ।
ਚੰਗਾ ਚੰਗਾ।
ਚੁੱਪਚਾਪ ਭਈਆ, ਬੋਲਣਾ ਨਹੀਂ ਕੁਛ।
ਓਏ ਜੀਰੀ ਜੂਰੀ ਲੱਗ ਗਈ ਸਾਰੀ ਫਿਰ?
ਜੀਰੀ ਬਸ ਕੁਛ ਕੁ ਰਹਿ ਗਈ ਜੀ, ਕੁਛ ਕੁ ਲਾਤੀ।
ਅੱਛਾ, ਆ ਕਿੱਧਰ ਆ ਗਿਆ ਓਏ?
ਹਾਂ
ਮਾਰਦਾ ਮਾਰਦਾ ਚਾਚਾ, ਚਾਚਾ ਕੁੱਟਦਾ।
ਕੌਣ ਮਾਰਦਾ? ਕੋਈ ਨਾ ਪੁੱਤ, ਸਮਝਾਉਂਦਾ ਉਹ ਤੈਨੂੰ। ਉਧਰ ਬਟਿਆ ਕੋਈ ਨਾ, ਆਕਮ ਆਰਾਮ ਨਾਲ ਆਰਾਮ ਨਾਲ, ਉਹਦਾ ਲਾਡ ਕਰਦਾ ਹੋਊਗਾ ਇਹਦੇ ਨਾਲ ਹਾਕਮ, ਸਮਝ।
ਠੀਕ ਹੈ ਜੀ। ਅੱਛਾ ਅੱਛਾ, ਚੱਲ ਠੀਕ ਹੈ, ਬਹੁਤ ਪਿਆਰਾ ਜੀ।
ਹੋਰ ਹੋਰ
ਠੀਕ ਹੈ
ਚਾਚੇ ਕਾਹਤੋਂ ਕੁੱਟੀ ਜਾਂਦਾ ਮਜ਼ਾਕ ਨੂੰ?
ਨਹੀਂ ਨਹੀਂ ਪੁੱਤ, ਨਹੀਂ ਨਹੀਂ ਨਹੀਂ।
ਕੁੱਟਦਾ ਨੀ ਹੈਗਾ ਪੁੱਤ, ਉਹਦਾ ਉਹ ਲਾਡ ਕਰਦਾ ਹੋਊ, ਲਾਡ ਕਰਦਾ ਇਹ ਹਾਕਮ।
ਹਾਂ ਜੀ, ਨੰਗੇ
ਬਹਿ ਜਾ ਹਾਕਮ, ਬਹਿ ਜਾ, ਉਰੀ ਬਹਿ ਜਾ, ਉਰੀ ਬਹਿ ਜਾ, ਬਹਿ ਜਾ ਭਾਈ, ਬਹਿ ਜਾ ਉਰੇ ਤੂੰ। ਓਹੋ, ਆਏ ਹਾਏ,
ਲੈ ਭਾਈ ਹੈਪੀ, ਦੱਸ ਹੁਣ ਫਿਰ ਹਨਾ ਆਪਾਂ ਕਿਵੇਂ ਕੋਈ ਗੱਲਬਾਤ ਕਰੀਏ?
ਹੁਣ ਪਤਾ ਹੀ ਤੁਹਾਨੂੰ ਅ, ਸਾਰਾ ਪਤਾ ਹੀ ਹੈ, ਕਹਾਣੀ ਪਹਿਲਾਂ ਤਾਂ ਆਪਾਂ ਉੱਧਰ ਨਿਬੇੜ ਕੇ ਹਟਿਆਂਗੇ।
ਦੇਖ ਹੈ ਗੱਲ ਤਾਂ ਦੇਖ ਹੈਪੀ ਆਇਆ ਗਈ ਸ਼ਰਾ, ਦੇਖ ਬੀਸੀਆਂ ਸਾਖ ਕਰਾਏ ਨੇ ਹਨਾ, ਠੀਕ ਹੈ।
ਹਾਂਜੀ ਹਾਂ
ਇਹ ਤਾਂ ਘਰ ਤਾਂ ਉੱਥੇ ਹੀ ਵਸਦੇ ਨੇ ਜਦੋਂ ਦੋਏ ਧਿਰਾਂ ਹਨਾ ਆਪਸ ਵਿੱਚ ਇੱਕੋ ਮੇਲ ਦੀਆਂ ਹੋਣ,
ਹਾਂ, ਇਹ ਤਾਂ ਹੈ,
ਇੱਕ ਬੰਦਾ ਇੱਕ
ਠੀਕ ਹੈ।
ਇਹ ਤਾਂ ਹੈ,
ਫਸਿਆ ਹੋਵੇ ਵਿੱਚ, ਇੱਕ ਬੰਦਾ ਫਸਿਆ
ਹਾਂ,
ਬਿਲਕੁਲ ਜੀ ਬਿਲਕੁਲ, ਇਹ ਤਾਂ ਹੈ।
ਹੋਵੇ।
ਤੇ ਹੁਣ ਗੱਲ ਐ ਆ ਗਈ, ਦੇਖ ਭਾਈ ਜਰਨਾ ਤਾਂ ਪਊ, ਉਹਨੂੰ ਵੀ ਜਰਨਾ ਪਊਗਾ।
ਜਰਨਾ ਤਾਂ ਹਾਂ, ਦੇਖੋ ਨਾ ਕੋਈ ਸਾਰਾ ਕੁਝ ਪਹਿਲਾਂ ਵੀ ਆਪਾਂ ਉਹ ਕਰ ਲੈਣਾ।
ਤੇਰੀ ਮੈਂ ਪਾਉਣਾ ਕਿੱਕਲੀ ਬੈਠੀ ਨਾ ਤੂੰ ਚੰਗਾ ਭੈਣ ਦਾ ਖਸਮਾ ਪਜਾ ਟਿੱਕੇ।
ਹਾਕਮਾਂ ਬਿਠਾ ਲਾ ਮੁੰਡੇ ਨੂੰ, ਕੰਮ ਹੋਰ ਹੁੰਦਾ ਜਾਂਦਾ।
ਕਿੱਕ ਲਿਕ ਲੀਰ ਦੀ ਪੱਗ ਮੇਰੇ ਵੀਰ ਦੀ, ਗੋਟਾ ਸਾਡੇ ਗੋਲੇ ਦਾ, ਫਿੱਟੇ ਮੂੰਹ ਵਿਚੋਲੇ ਦਾ।
ਪੱਗ ਮੇਰੇ ਵੀਰ ਦੀ, ਵਿਚੋਲੇ ਦਾ ਫਿੱਟੇ ਮੂੰਹ ਵਿਚੋਲੇ ਦਾ, ਫਿੱਟੇ ਮੂੰਹ ਵਿੱਚ।
ਬਈ ਮਾਰੂ ਚਾਰ ਚਾਰਾਂ ਤੇ ਮੈਂ ਕੁੱਟਣੀ ਤੇ ਮਾਰੂ ਤੇ ਤੈਨੂੰ ਕੀ ਸਮਝਾ ਕੇ ਲਿਆਇਆ
ਹੈਪੀ ਬਿਠਾਏ ਉੱਥੇ।
ਕਹਿੰਦਾ ਇੰਨੀ ਬਣ ਗਈ, ਬੰਦਾ ਕਿਉਂ ਨਹੀਂ ਚਲਾ ਤੂੰ, ਬੰਦਾ ਕਿਉਂ ਨਹੀਂ ਚਲਾ ਤੂੰ ਹੈ?
ਸੀ, ਬੰਦਿਆਂ ਵਾਂਗੂ ਬਹਿ ਜਾ ਕਰ। ਜਲੂਸ ਕੱਢੀ ਜਾਂਦੀ ਹੈਗੀ।
ਮੈਂ ਨੀ ਬੋਲਦੀ ਤੇਰੇ ਨਾਲ।
ਕੋਈ ਨਾ ਕੋਈ ਨਾ ਬਾਈ ਹੈਪੀ ਆ, ਕੋਈ ਗੱਲ ਨਹੀਂ, ਸਮਝ ਜਾਣਗੇ, ਸਮਝ ਜਾਣਗੇ ਜਵਾਕ, ਸਮਝ ਜਾਣਗੇ, ਕੋਈ ਨਾ ਕੋਈ ਗੱਲ ਨਹੀਂ।
ਉਹ ਕੀ ਨਾਲੇ ਥੋੜਾ ਜਿਹਾ ਰੱਖਣਾ ਪੈਂਦਾ ਜੀ ਘੂਰ ਕੇ ਕਰਨਾ, ਘੂਰਨਾ ਪੈਂਦਾ ਥੋੜਾ ਜਿਹਾ। ਠੀਕ ਹੈ, ਪੱਤਾ ਨਹੀਂ ਪੀਣਾ ਪੱਤਾ।
ਹਾਕਮਾ ਤੈਂ ਜਿਹੜਾ ਸਮਝਾਤਾ ਸਮਝਾਤਾ, ਇਸ ਤੋਂ ਬਾਅਦ ਮੈਂ ਛੁਲਕੂ ਇਹਨੂੰ।
ਦੇਖੋ ਜੀ ਗੱਲ ਹੈਗੀ ਆ, ਹੁਣ ਆਏ ਤੁਸੀਂ ਆਪਸ ਵਿੱਚ ਹਨਾ ਵਿਚਾਰ ਬਣਾਓ ਦੋਨੇ ਪਾਰਟੀਆਂ।
ਹੂੰ
ਬਸ ਵਿਚਾਰ ਹੀ ਹੈ ਜੀ, ਬੈਠੇ ਆ ਫਿਰ ਹੁਣ ਹਨਾ।
ਜੇ ਹੁਣ ਹੈਪੀ ਆਪਾਂ ਐ ਕਹਾਂਗੇ ਵੀ ਆਪਾਂ ਨੂੰ ਕੋਈ ਸਿਆਣਾ ਮੁੰਡਾ ਮਿਲ ਜੂ, ਦੇਖੋ ਤਾਂ ਨਹੀਂ
ਹੂੰ
ਹਾਂ ਹਾਂ, ਨਹੀਂ ਨਹੀਂ,
ਕਦੇ ਵੀ ਮਿਲਦਾ,
ਨਾ ਮੁਸ਼ਕਲ ਆ,
ਉਹ ਤਾਂ ਹੀ ਹੁਣ
ਠੀਕ ਆ, ਜਾਂ ਆਪਾਂ
ਮੁਸ਼ਕਲ।
ਆਪਾਂ ਨੂੰ ਪਤਾ ਹੀ ਹੈਗਾ।
ਨੂੰ ਸਿਆਣੀ ਨੂੰਹ ਮਿਲ ਜੂ।
ਦੇਖ ਮੈਂ ਦੱਸਦਾ ਤੁਹਾਨੂੰ, ਅਸੀਂ ਤਾਂ ਐਂ ਕਹਿੰਦੇ ਆ ਭਾਈ ਹੈਪੀ, ਗੁੱਡੀ ਨੂੰ ਅਸੀਂ ਲਈ ਜਾਂਦੇ ਅੱਜ,
ਹਾਂ ਹਾਂ ਜੀ।
ਹਾਂ
ਨਹੀਂ, ਜਿਵੇਂ ਤੁਹਾਨੂੰ ਲੋਟ ਲੱਗਦਾ ਫਿਰ ਕਰ ਲਓ ਫਿਰ, ਹੋਰ ਤਾਂ ਹਨਾ ਵੀ ਐਂ।
ਆਇਆ ਹੈਪੀ ਦੋਨਾਂ ਦਾ ਰਲ ਮਿਲ ਕੇ ਭਾਈ ਟਾਈਮ ਲੰਘ ਜੂਗਾ ਹੈ।
ਹਾਂ ਹਾਂ ਹਾਂ, ਨਹੀਂ ਬਿਲਕੁਲ ਔਖਾ ਹੈ ਜੀ, ਬਾਹਲਾ
ਨਹੀਂ ਔਖਾ ਬਹੁਤ ਆ, ਇਹਨਾਂ ਨੂੰ ਵੀ ਔਖਾ, ਤੁਹਾਨੂੰ ਵੀ ਬਹੁਤ ਔਖਾ। ਹਾਂ
ਔਖਾ ਹੀ ਔਖਾ ਇਹ ਬੰਦੇ ਨਾਲ ਕੱਟਣਾ ਬਾਈ, ਬਸ ਤੈਨੂੰ ਪਤਾ ਹੀ ਆ ਯਾਰ ਕਿ ਨਹੀਂ,
ਜ਼ਿਆਦਾ ਔਖਾ ਹੈ ਬਾਹਲਾ। ਉਹੀ ਗੱਲ ਹੈ ਜੀ, ਆਪਾਂ ਨੂੰ ਪਤਾ ਨਾ ਬਾਹਲਾ ਜ਼ਿਆਦਾ ਔਖਾ।
ਹਾਂ, ਕੋਈ ਸੋਹਣੀ ਗੱਲ ਬਣਦੀ ਆ ਆਪਣੀ ਉਹ ਕਰੋ।
ਬਹੁਤ ਔਖਾ ਹੈ।
ਉਧਰ ਆਪਣਾ ਨਿਬੜ ਗਿਆ ਜਮਾ, ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ?
ਉਧਰ ਆਪਣਾ ਨਿਬੜਿਆ, ਕਲੀਅਰ ਹੋ ਜਮੀ ਨਹੀਂ। ਠੀਕ ਹੈ, ਤੇ ਕਰਾ ਲਓ ਜਿਵੇਂ ਲੋਟ ਲੱਗ।
ਬਸ ਫਿਰ ਆਪਾਂ ਐ ਕਰਦੇ ਆ, ਮੇਰੀ ਗੱਲ ਸੁਣੋ, ਕਾਗਜ਼ੀ ਕਾਰਵਾਈ ਕਰਾ ਲਾਣੇ ਆ ਹਨਾ ਵਕੀਲ ਦੇ ਜਾ ਕੇ।
ਕਰਾ ਲਓ ਬਈ।
ਉਹਦਾ ਨਾਲ ਲੈ ਆਉ,
ਹਾਂ, ਪੰਜ ਮਿੰਟ ਦਾ ਕੰਮ ਆ।
ਹਾਂ, ਨਾਲ ਹੀ ਲਿਆਵਾਂਗੇ ਪੁੱਤ, ਨਾਲ ਹੀ ਲੈ ਕੇ ਚੱਲਾਂਗੇ।
ਉਹਦਾ ਨਾਲ ਲੈ ਆਉ ਇਹਨੂੰ। ਹਾਏ ਮੇਰੀ ਮੋਟੀ ਨੂੰ।
ਇੱਕ ਗੱਲ ਹੋਰ ਆ ਗਈ,
ਹਾਂ ਜੀ,
ਹੂੰ
ਹੁਣ ਕਈ ਵਾਰ ਜੇ ਆਪਾਂ ਟਾਈਮ ਪਾ ਲਿਆ ਕੋਈ ਭਾਨੀ ਭੁੰਨੀ ਹੋ ਜੂ।
ਉਹੀ ਗੱਲ ਹੈ
ਓਹੋ,
ਨੀ ਆ ਗਿਆ, ਨੀ ਆ ਗਿਆ।
ਮਸਲਾ ਤਾਂ।
ਸੌਣ ਦੇ
ਇੱਕ ਜੋ
ਦੇਖ ਲੈ ਪੁੱਤ ਓਏ,
ਸਰਾਟਿਆਂ, ਸੌਣ ਦੇ
ਹਾਂ
ਦਸ ਮਿੰਟ ਦੇ ਦੇ ਸਾਨੂੰ, ਚੜੀ ਮੈਂ ਘਰੇ ਜਾ ਕੇ ਲਾਉਂ ਸੌਣ ਦੀ, ਕੋਈ ਨਾ।
ਸਰਾਟਿਆਂ, ਸੌਣ ਦੇ ਸਰਾਟਿਆਂ ਚ, ਸੌਣ ਦੇ ਸਰਾਟਿਆਂ ਚ ਭਿੱਜ ਗਈ ਵੇ ਮੈਨੂੰ ਸਾਤਰੀ ਦੇ ਫੁੱਲ ਕਾਲਾ।
ਹੈਪੀ, ਆਪਾਂ ਚਾਹ ਪਾਣੀ ਪੀਓ, ਜੇ ਆਈ ਕਮਰੇ ਸੇ ਬੱਦਲ ਪਾੜ ਜੂ ਕੋਈ।
ਹਾਂ ਜੀ ਹਾਂ, ਮੈਂ ਉਹੀ ਕੰਮ ਕਹਿਣਾ
ਹਾਂ ਆ ਜਾਓ
ਆ ਹੋਰ ਆ ਹੈਪੀ ਆ, ਜਿੰਨਾ ਚਿਰ ਤਾਂ ਗੋਲੀਆਂ ਦਾ ਅਸਰ ਆ ਉਹਨਾਂ ਚਿਰ ਤਾਂ ਠੀਕ ਰਹੂ ਇਹ, ਐਦੂ ਬਾਅਦ ਐ ਨਹੀਂ ਪਤਾ ਇਹ ਬਾਣ ਨੂੰ ਸੁੱਟ ਲੈ।
ਚਾਹ ਪਾਣੀ ਪੀ ਲਈਏ ਜਿਵੇਂ ਲੋਟ ਲੱਗਦਾ ਆਪਾਂ। ਠੀਕ ਹੈ ਜੀ। ਬਸ ਸਾਡੇ ਵਾਲ ਦਾ ਵੀ ਇਹੀ ਕੰਮ ਹੀ ਹੈ ਜੀ, ਦੋਨੇ ਇੱਕੋ ਜਿਹੇ ਨੇ,
ਹੋਰ
ਬਾਈ, ਮਿੱਡੂ ਵਾਲਾ ਤਾਂ ਜਵਾਬ ਦੇ ਗਿਆ ਸੀ ਸਾਨੂੰ,
ਕਾਹਦੇ ਬਾਅਦ ਆਪਾਂ ਟਾਈਮ ਖਰਾਬ ਕਰਨਾ। ਹਾਂ, ਅੱਛਾ ਜੀ,
ਚਗਾਠਾਂ ਪੱਟਿਆ ਮਿੱਡੂ ਵਾਲੇ ਦੀਆਂ ਚਗਾਠਾਂ ਪੱਟਿਆ ਆ।
ਆਪਾਂ ਪਹਿਲਾਂ ਗੱਲ ਉਹ ਕਰੀਏ। ਹਾਂ ਚਲੋ ਆਪਾਂ ਚਾਹ ਪਾਣੀ ਪੀਂਦੇ ਆ।
ਠੀਕ ਹੈ।
ਬਸ
ਹਾਂ, ਕੰਮ
ਚਲੋ ਬਈ
ਠੀਕ ਆ ਜੀ ਫਿਰ ਤਾਂ, ਬਸ ਠੀਕ ਆ ਜਿਵੇਂ
ਠੀਕ ਹੈ ਜੀ, ਓਕੇ, ਆਪਾਂ ਨੂੰ
ਇਹਨੂੰ
ਗੱਲ
ਮਨਜ਼ੂਰ ਹੈ ਜੀ।
ਬੋਚ ਕੇ ਦੇਣੇ ਲੈ ਕੇ ਚੱਲ ਹਾਕਮ।
ਚਾਚਾ ਆ ਗਲਾਸ ਜੇਬ ਚ ਪਾ ਲਾ।
ਗਲਾਸ ਘਰੇ ਨਹੀਂ ਲੈਂਦੇ ਹੁੰਦੇ ਪੁੱਤ, ਨਹੀਂ
ਮੈਂ ਤੈਨੂੰ ਕੀ ਚੀਜ਼ ਕਿਹੜਾ ਸੀਗਾ
ਘਰੇ ਖੱਦਰ ਤੇ ਹੈਗੇ ਨੇ ਪੁੱਤ ਆਪਣੇ, ਆ ਜਾ
ਆਪਣੇ ਘਰੇ ਬਥੇਰੇ ਗਲਾਸ ਨੇ ਮੱਲ, ਆਪਣੇ ਘਰੇ ਬਥੇਰਾ ਵੱਡਾ ਘਰ ਆਪਣਾ। ਉਹ ਹਟ ਜਾ, ਚੱਲ ਬਈ
ਲਿਆ ਕਰ ਮੈਂ ਚਾਹ।
ਢੋਲ ਵਾਲਿਆਂ ਦੀ ਢੋਲ ਵਾਲਿਆਂ ਦੀ ਲੋੜ ਨਹੀਂ ਆਲੇ, ਢੋਲ ਮੈਂ ਜੇਬਾਂ ਚ ਪਾ ਲਿਆ ਨੇ।
ਚੱਲ, ਤੇਰਾ ਮੋਰ ਮੈਂ ਘਰੇ ਬਣਾਉ ਪੁੱਤ, ਚੱਲ ਚੱਲ ਕਿਹੜਾ ਮੌਜ ਨਾਲ
ਹਾਏ ਇਹਦੇ ਚੂੜਾ ਪਵਾਓ ਬਾਈ, ਮੈਂ ਨਹੀਂ ਹੱਲ ਜਾਂਦਾ, ਚੂੜਾ ਪਵਾਉਂ ਤੇ ਇਹਦੇ।
ਹਾਲੇ ਨੇ ਦਾ ਚੂੜਾ ਲੱਗ ਹੈਗਾ।
ਆ, ਬਸ ਕਰ
ਤੇਰੇ ਮੈਂ ਪਾਉਣਾ ਕੰਕਣਾ ਜਾ।
ਆ ਜਾ। ਚਲੋ ਜੀ ਚੱਲ ਚੱਲ ਭਾਈ ਗੁੱਡੀ ਚੱਲ ਚੱਲ। ਵਾਹ ਵੀ ਵਾਹ, ਸਲੱਗ ਨੇ ਜਮਾ ਇੱਕੋ ਜਿਹੇ ਹੋ ਗਏ, ਸਲੱਗ ਜੋੜੀ ਆ।
ਉਹਦੇ ਜਮਾ ਤੋਂ ਰਹਿਣਾ ਰਾਹ ਉਹੀ ਗੱਲ।
ਦੇਖ ਆ ਫਸ ਗਿਆ ਭਾਈ ਮੈਂ ਤਾਂ ਓਏ।
ਅਸੀਂ ਤਾਂ ਫਸੇ ਹੋਏ, ਪੁੱਛਣਾ ਬਾਹਲਾ ਠੱਠ ਕਰ।
ਕਿਉਂ ਹਾਕਮਾ ਫੁੱਲਾ ਗੱਡੀ ਹੈ? ਉਹ ਭਾਈ ਹੈਪੀਆ
ਠੀਕ ਹੈ ਜੀ।
ਸੋਹਣੇ ਨਹੀਂ ਹੈਗੇ
ਠੀਕ ਹੈ
ਹਾਂ, ਹੋਰ ਮੰਗਾ ਲੈਂਦੇ ਕੁਛ ਜੇ ਖਾਣਾਗਾ ਹੈ?
ਨਾ? ਨਾ ਬਸ ਹੋਰ ਤਾਂ ਜਮਾ
ਹੋਰ ਜੀ
ਨਾ ਨਾ ਵਧੀਆ ਬਾਬਾ ਠੀਕ ਆ।
ਫੁੱਲ ਹੋ ਗਿਆ ਕੰਮ।
ਚਲੋ ਵਧੀਆ ਹੋ ਗਿਆ ਆਪਣਾ।
ਕਰੇਗਾ ਪਿੰਡ ਚ ਫਿਰ, ਭੇਜੇਗਾ ਪਿੰਡ ਚ।
ਹਾਂ ਹਾਂ ਜੀ, ਹਾਂ ਹਾਂ, ਕੋਈ ਨਾ, ਗੱਲ ਤਾਂ ਕਰ ਦਿੰਦੇ ਆ।
ਚਾਚੇ। ਆ ਨਹੀਂ
ਹਟ ਜਾ ਪੁੱਤ ਹਟ ਜਾ, ਘਰੇ ਨਹੀਂ ਲੈਂਦੇ ਇਹ ਆਪਾਂ।
ਮੈਂ ਲੈ ਕੇ ਜਾਣੀ ਕਰੇ।
ਹੌਲੀ ਹੌਲੀ
ਕੁੜੀਏ ਧਰ ਦੇ ਥੱਲੇ,
ਉਹ ਕੋਈ ਨਾ ਕੋਈ ਨਾ, ਜਾ ਇਹਦੇ ਦੇ ਕੋਈ
ਆਏ ਚਾਚਾ ਸਾਡਾ ਦਾ
ਡੋਲੂ ਨਾ ਇਹ ਡੋਲੂ ਹਾਕਮਾ ਇਹ ਡੋਲੂ
ਧਰ ਦੇ, ਧਰ ਦੇ, ਧਰ ਦੇ ਇੱਥੇ ਡੋਲੇਂਗੀ।
ਹਟਾ ਮੜਾ ਇਹ ਵੀ ਹਟਾ ਇਹਨੂੰ।
ਹੋਰ ਧਰ ਦੇ, ਦੋਨੇ ਇੱਕੋ ਜਿਹੇ ਹੋ ਗਏ, ਕੀ ਕਰੀਏ ਹੈ।
ਲੈ ਚਲੋ ਹੈ, ਲੈ ਚਲੋ ਬਈ ਐ ਫਿਰ
ਚਲੋ ਜੀ ਚਲੋ।
ਕੋਈ ਐ ਕਰੋ, ਪੈਸੇ ਪੂਸੇ ਦੇ ਕਰੋ, ਮੈਂ ਸਰਨਾ ਮਾਰੇ ਮਾੜਾ ਹੈ ਨਾ।
ਹਾਕਮਾ ਇਹ ਕਰ ਤੇਰਾ ਮੁੰਡਾ ਇਹ ਤੂੰ ਕਰ ਦਿੰਦੇ ਆ,
ਹਾਂ ਹਾਂ, ਚਲੋ
ਚੱਲ ਤਾਂ ਬੰਦ ਹੋ ਗਿਆ, ਹੋ ਗਿਆ।
ਪਾਲਾ ਜੇਬ ਚ ਜੇਬ ਚ ਜੇਬ
ਬੰਦ ਹੋ ਗਿਆ।
ਜੇਬ ਚ ਪਾਉਂ ਜੇਬ ਚ।
ਚਲੋ ਫਿਰ।
ਚਲੋ ਜੀ,
ਉਹ ਇੰਨੀ ਨਹੀਂ ਚੱਕਦੇ ਹੁੰਦੇ,
ਚੱਲ ਕੁੜੀਏ,
ਚੱਲ
ਚੱਲ ਆ ਜਾ।
ਉਹ ਤਾਂ ਇੰਨੀ ਨਹੀਂ ਚੱਕਦੇ ਹੁੰਦੇ।
ਉਹ ਧਰ ਦੇ ਬੌਲੀ ਆ ਤੂੰ, ਧਰ ਇਹਨੂੰ।
ਰੱਖ ਰੱਖ ਰੱਖ,
ਆ ਚਾਚੇ ਦਾ ਮੋਬਾਈਲ ਰਹਿ ਗਿਆ।
ਚੱਲ ਆ ਜਾ, ਚੱਲ ਤੁਰ,
ਕੋਈ ਨਾ ਮੈਨੂੰ ਫੜਾ।
ਮੈਂ ਨਹੀਂ ਅੱਧੇ ਅੱਧੇ ਸੌਰੀ।
ਆ ਜਾ, ਜਾਣੇ ਪਊਗਾ ਤਾਂ ਹੁਣ।
ਦੇਖ ਲੈ ਹਟਿਆ ਨਹੀਂ, ਚੂੜਾ ਦਬਾ ਕੇ ਲਿਆਉਣਾ ਜੀ, ਚੂੜਾ ਲਿਆਉਣਾ, ਚੂੜਾ ਲਿਆ ਕੇ ਹਟ।
ਚਲੋ ਚਾਹ ਹੁੰਦਾ ਬੱਚਿਆਂ ਨੂੰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਾਹ ਹੁੰਦਾ।
ਹੈਂ ਚੋ ਇੰਨਾ ਚੌਵੀ ਕੀ ਕਹੇ, ਖੜਾ ਲੈ ਤੂੰ ਹੁਣ ਮੋਟਰਸਾਈਕਲ ਤੇ ਚੜੇਗਾ।
ਹਾਂ ਹਾਂ ਚਲੋ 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 ਚਲੋ
ਲੈ ਚਲੋ ਬਈ, ਹਟ ਜਾ ਓਏ, ਹਟ ਜਾ, ਮੈਂ ਤਾਰਦਾ ਇੱਧਰ ਦੀ। ਪਾਣੀ ਪੂਣੀ ਤਾਂ ਹੁਣ ਕਿਹੜਾ ਬਾਰਿਆ ਜਾਊ ਤੇ ਨਹੀਂ ਹਾਕਮਾ।
ਆ ਜਾ ਆ ਜਾ।
ਚਲੋ ਕੋਈ ਨਾ,
ਆਹੋ ਅੰਦਰ ਵੜਨ ਦੀ ਕਰੋ ਤੁਸੀਂ, ਇੱਥੇ ਊਨਾ ਲਾ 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 ਹੋ ਜੇ। ਚਲੋ
ਬਿਹਾਰ ਕਰਨਾ ਸੀ ਕਰ ਪਿਆ ਤੇ ਕੋਈ ਵੱਡੀ ਗੱਲ ਨਹੀਂ ਹੈਗੀ, ਬਿਹਾਰ ਹੀ ਹੁੰਦਾ ਤਾਂ।
ਅੰਦਰ ਹੀ ਕਰਾਂਗੇ ਬਾਹਰ।
ਬਾਲਟੀ ਇੱਥੇ ਪਈ ਆ,
ਓਏ ਆ ਜਾ, ਨਮਾਉਣਾ ਉਰੇ ਤੈਨੂੰ
ਬਾਲਟੀ ਇੱਥੇ ਪਈ ਆ, ਦੋ ਬਾਰ ਦੇ ਬਾਲਟੀਆਂ।
ਮੈਂ ਬਾਲਟੀ ਬਾਲਦਾ।
ਜੇ ਬਿਹਾਰ ਕਰਨਾ ਫਿਰ ਵੇ ਟਾਕੀ ਖਲਾਈ ਵੀ ਚਾਹੀਦੀ ਆ। ਚਲੋ ਕੋਈ ਨਾ, ਆ ਜਾਓ।
ਉਹ ਖੜ ਜਾ ਤੂੰ, ਹੈਂ
ਪੈਸੇ ਮੰਗਦਾ, ਪੈਸੇ ਮੰਗਦਾ।
ਇਹਨੂੰ ਮੈਂ ਜਿਵੇਂ ਖੜ ਜਾ ਕਰ ਅੰਦਰ ਵੜ ਜੀਏ।
ਚੱਲ
ਆ ਜਾਓ ਆ ਜਾਓ, ਕੋਈ ਨਾ ਅੰਦਰ ਹੀ ਆ ਜਾਓ, ਅੰਦਰ ਹੀ।
ਚਲੋ ਠੀਕ ਆ, ਤੇਲ ਤੂੰ ਤਾਂ ਚੋਲਾਂ ਦੇ, ਚੱਲ ਕੋਈ ਨਾ, ਇਹਨੇ ਕਿਹੜਾ ਬੜੇ ਦਿਨ ਖੜਨਾ।
ਉਹ ਕੁਛ ਨਹੀਂ ਹੁੰਦਾ ਅਜੇ, ਅਜੇ ਪਤਾ ਨਹੀਂ ਕਿੰਨੀਆਂ ਖਾਣਗੀਆਂ।
ਚਲੋ ਹਾਂ ਚਲੋ
ਆ ਜਾਓ।
ਗਾਣਾ ਜਾਂ ਤਾਂ ਕਰਨ ਦਾ
ਚਲੋ ਭਾਈ ਚਲੋ।
ਕਿਹੜਾ ਗਾਣਾ ਗਾਵਾਂ?
ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ।
ਬਸ ਬਸ ਬਸ, ਉਹ ਬੱਚ ਮਾਰਨਾ ਮਾਰ,
ਹੈ ਕੁੱਟਦਾ ਕਾਤੋਂ?
ਇਹ ਤਾਂ ਕੁੜੀ ਵਾਲੇ ਗਾਉਂਦੇ ਹੁੰਦੇ ਨੇ।
ਕੋਈ ਨਾ ਪੁੱਤ, ਅੰਦਰ ਖਾਉਣਾ ਹੈ। ਉਹ ਕੋਈ ਨਾ, ਇਹਨੂੰ ਕੀ ਪਤਾ, ਇਹਨੂੰ ਕੀ ਪਤਾ ਵਿਚਾਰੇ।
ਨੀ ਮਾਏ ਇੱਕ ਕਰ ਤੇਰਾ ਜੋੜਿਆ ਤੇ
ਆਇਆ ਆਪਾਂ ਚੀਜ਼ੀ ਖਾਈ ਅੰਦਰ।
ਘਰ ਤਾਂ ਮੇਰਾ ਸਾਲਾ ਉਜੜੂ ਹੁਣ, ਹੁਣ ਕਿਹੜਾ ਜੁੜਿਆ ਘਰ ਤਾਂ ਟੁੱਟੂ ਪੁੱਤ।
ਜੋੜਨ ਚੱਲੀ ਨੀ, ਨੀ ਮਾਏ ਇੱਕ ਕਰ ਤੇਰਾ ਜੋੜਿਆ।
ਪਾਪੇ,
ਕਿਉਂ ਨਹੀਂ ਹਟਦਾ, ਕਿਉਂ ਨਹੀਂ ਹਟਦਾ?
ਚੱਲ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਬੱਚਾ,
ਮੈਂ ਨਹੀਂ ਬੈਠੀ, ਮੈਂ ਛੋਟੇ ਘਰੇ ਤੇ ਤਲਾਕ
ਚੱਲ ਛੱਡ ਦੇ ਲਾ। ਉਹ ਨਹੀਂ ਨਹੀਂ, ਇਹਨੂੰ ਮੋੜ ਓਏ, ਮੋੜੋ ਇਹਨੂੰ।
ਕੁੱਟਦਾ ਮੈਂ ਤੈਨੂੰ। ਆਇਆ
ਮੈਂ ਤਾਂ ਮੋੜ ਮੜਾਈ ਤੀ ਹੋ ਗਿਆ ਹੁਣ, ਮੈਂ ਕਿਹਾ ਚਾਦਰਾ ਲਾ ਕੇ ਰੱਖ ਲੈਣਾ,
ਆਇਆ,
ਮੋੜ ਮੜਾਈਆਂ ਕਰ ਮਿੱਤਰਾ ਵੇ ਹੁਣ, ਮੋੜ ਮੜਾਈਆਂ ਕਰ ਮਿੱਤਰਾ ਵੇ ਹੁਣ, ਮੋੜ ਮੜਾਈਆਂ ਕਰ ਮਿੱਤਰਾ ਵੇ ਹੁਣ, ਮੋੜ ਮੜਾਈਆਂ ਕਰ ਮਿੱਤਰਾ।
ਫਿਰ ਮੋਢੇ ਤੇ ਮੋੜ ਮੜਾਈ ਤੇ ਹੋ ਗਿਆ। ਹਾਕਮਾ, ਓ ਹਾਕਮਾ।
ਟੀਚਰ ਨਾ ਜਾਵੇ ਕਰਨ ਦਾ ਜਿਹੜਾ ਕੁਛ ਕਰਦਾ।
ਆਹੋ,
ਚਾਹ ਪੀਏ।
ਚਾਹ ਪੀ ਕੇ
ਹਾਂ, ਚਾਹ ਪੀ ਲਓ ਪੁੱਤ, ਚਾਹ ਪੀ ਲਓ, ਕੋਈ ਗੱਲ ਨਹੀਂ।
ਇਦੋਂ ਬਾਅਦ ਮੇਰੇ ਸਾਲ ਦਾ ਊਂ ਤਾਂ ਟੀਟਣਾ ਹੋਇਆ ਪਿਆ, ਚਾਹ ਕਿੱਥੇ ਲੰਘੂ ਇਹ ਚ?
ਚਲੋ ਚਲੋ ਪੁੱਤ, ਕੋਈ ਗੱਲ ਨੀ।
ਸਾਡੇ ਵਾਲੇ ਕਮਰੇ 'ਚ ਕੋਈ ਨਾ ਵੜੇ।
ਵੇਲੇ ਪੂਰੇ ਕਰ ਲਓ, ਵੇਲੇ ਪੂਰੇ ਕਰ ਲਓ। ਹਾਂ,
ਵੇਲੇ ਪੂਰੀ ਨੇ ਹਾਕਮਾ, ਹੋਰ ਕੀ ਆ ਇਹ?
ਆ ਜਾਓ।
ਇਹਦਾ ਮੈਂ ਤਾਂ ਮਗਰਾ ਕਰਨਾ ਪਊ ਇਹਦਾ ਹੁਣ। ਚੱਲ ਦੇਖਦੇ ਅੰਦਰ।